ਉਹ ਦੁੱਧ ਦੀ ਭਰਦੀ ਮੇਰੀ ਮਾਤਾ ਮੈਂ ਦੇਖੀ ਹੋਈ ਇੱਕ ਟਾਈਮ ਦੀ, ਹਨਾ।
ਠੀਕ
ਵੀ ਨਾ ਵਰਗੀਆਂ ਮੋਟਾ ਮੋਟਾ ਬਾਈ ਤੇਈ ਕਿਲੋ ਦੁੱਧ ਸੀ ਉਹਦਾ, ਹਨਾ।
ਹੂੰ ਉਹਨਾਂ ਟਾਈਮ 'ਚ।
ਹਾਂਜੀ, ਉਹਨਾਂ ਟਾਈਮਾਂ 'ਚ।
ਹੂੰ ਦਸ ਤੇ ਪੰਜ
ਪੰਦਰਾਂ ਕਿਲੋ ਦਾਣਾ ਖਾ ਜਾਂਦੀ ਹੈ, ਵੀਹ ਕਿਲੋ ਰੀਅਲ ਹੈ ਜੀ ਇਹ।
ਖਾ ਜਾਂਦੀ ਹੈ, ਹੂੰ
ਕੋਈ ਆਪਾਂ ਹੁਣ ਤੁਹਾਨੂੰ ਐਂ ਕਹਿ ਦਿੰਦੇ ਆਪਾਂ ਇੱਥੇ, ਹਨਾ, ਵੀ ਕਿਲੋ ਦੋ ਕਿਲੋ ਦੁੱਧ ਮਗਰ ਇੱਕ ਕਿਲੋ ਦਾਣਾ ਪੈਣਾ।
ਹੂੰ ਹਾਂ, ਜਿਵੇਂ ਆਪਾਂ ਵੀਹ ਕਿਲੋ ਵਾਲੇ ਨੂੰ ਵੈਸੇ ਦੂਜੀ ਫੀਡ ਆਪਾਂ ਦਸ ਕਿਲੋ ਕਹਿੰਦੇ ਹੁੰਦੇ ਆ।
ਉਦਾਂ ਨਹੀਂ ਪਸ਼ੂ ਨੇ ਕਰਨਾ ਜੀ। ਹਾਂਜੀ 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 ਵੀਰੇ।
ਹੂੰ ਹੂੰ
ਤੇ ਪਸ਼ੂ ਸੂ ਪਿਆ ਜੀ, ਪਸ਼ੂ ਸੂ ਪਿਆ, ਉਹਨੂੰ ਆਪਾਂ ਦੇਖਣਾ ਕਈ ਅੱਜ ਕਾ ਮੰਨ ਕੇ ਲਓ ਆਮ ਤੌਰ ਤੇ ਇਹ।
ਹਾਂ।
ਮੈਂ ਨੇ ਕੀ ਹੋਇਆ, ਮੈਂ ਨੇ ਕੱਚਾ ਮੈਲਾ ਚੱਲ ਪੈਣਾ ਜੀ, ਕਿਸੇ ਨੂੰ ਨਹੀਂ ਪਤਾ ਇਸ ਚੀਜ਼ ਦਾ, ਮੈਨੂੰ ਵੀ ਨਹੀਂ ਪਤਾ ਸੀ।
ਹੂੰ ਹੂੰ
ਚਲੋ ਆਪਾਂ ਨੂੰ ਹੁਣ ਪਤਾ ਲੱਗੇ। ਇਹ ਮੈਂ ਜਿਹੜੀਆਂ ਇਹ ਗੱਲਾਂ ਮੈਂ ਸਿੱਖੀਆਂ ਨੇ, ਆਪਣਾ ਬਾਈ ਲਾਡੋ ਮੈਂਸ ਵਾਲਾ ਬਾਈ ਯਾਰ ਮੈਸ ਧਾਂਸੂ ਹਾਂ ਹਿਸਾਰ ਤੋਂ।
ਹੂੰ ਲਾਡੋ, ਹਾਂ ਸੁਣਿਆ ਹਿਸਾਰ ਤੋਂ।
ਹਾਂਜੀ, ਉਹ ਆਪਣਾ ਆ ਜਾਂਦਾ ਜੀ ਚਿੱਟਾ ਜੀਰਾ ਜੀ।
ਚਿੱਟਾ ਜੀਰਾ ਹਰਿਆਣੇ ਵਾਲੇ ਜ਼ਿਆਦਾ ਦਿੰਦੇ ਆ ਨਾ।
ਹਾਂਜੀ, ਤੇ ਵੱਡੀਆਂ ਇਲਾਇਚੀਆਂ ਜੀ।
ਠੀਕ ਆ।
ਇਹਨਾਂ ਨੂੰ ਮੰਨ ਕੇ ਚੱਲੋ ਵੀ ਸਮਾਰ ਕੇ ਕਾੜ ਕੇ ਪਾਣੀ 'ਚ।
ਲਵਪ੍ਰੀਤ, ਡੇਅਰੀ ਫਾਰਮ ਦੁਬਾਰੇ ਡੇਅਰੀ ਫਾਰਮ ਵੱਲ ਆਉਣੇ ਆ, ਮੈਨੇਜਮੈਂਟ ਦਾ ਸ਼ੁਰੂ ਕਰਦੇ ਆਪਾਂ, ਹਨਾ।
ਹਾਂਜੀ ਬਾਈ। ਹਾਂਜੀ ਵੀਰੇ।
ਮੈਨੇਜਮੈਂਟ ਦਾ ਚੈਪਟਰ ਕਰੀਏ ਸਟਾਰਟ, ਵੀ ਬੰਦੇ ਨੇ ਬਰੀਡ ਤੇ ਕੰਮ ਕਰਦਾ ਜਾਂ ਪਸ਼ੂ ਲੈ ਲਿਆ ਜਾਂ ਬੰਦੇ ਕੋਲੇ ਪਸ਼ੂ ਪਹਿਲਾਂ ਹੈਗੇ ਆ, ਕੀ ਇਹਨਾਂ ਦੀ ਮੈਨੇਜਮੈਂਟ ਹੁੰਦੀ ਹੈ, ਸਾਂਭ ਸੰਭਾਲ?
ਹਾਂਜੀ
ਜਿਵੇਂ ਫੀਡ ਤੋਂ ਫੀਡ ਤੋਂ ਸ਼ੁਰੂ ਕਰਦੇ ਹਾਂ ਆਪਾਂ। ਜੇ ਆਪਾਂ ਹੁਣ ਪੰਜਾਬ ਦੇ ਵਿੱਚ ਹਰਿਆਣੇ ਵਾਲੀਆਂ ਮੱਝਾਂ ਹੁੰਦੀਆਂ, ਫੀਡ ਪ੍ਰਬੰਧਨ ਕੀ ਆ ਲਵਪ੍ਰੀਤ ਦੇ ਹਿਸਾਬ ਨਾਲ ਜਿਹੜਾ ਆਪਾਂ ਸੁਜੈਸਟ ਕਰ ਸਕਦੇ ਹਾਂ ਆਪਣੇ ਮਤਲਬ ਵਿਊਅਰਾਂ ਨੂੰ?
ਹਾਂਜੀ ਵੀਰੇ। ਫੀਡ ਵੇ ਦੇਖੋ ਵੀਰੇ, ਕਾਰਨ ਇਹ ਆ ਵੀ ਜਿਹੜਾ ਅੱਜ ਦਾ ਬੰਦਾ ਆ ਨਾ, ਆਪਣਾ ਇਨਸਾਨ ਆ, ਹਨਾ, ਇਹ ਮਾਡਰਨ ਤਰੀਕੇ ਵੱਲ ਬਾਹਲਾ ਵਧ ਰਿਹਾ ਜੀ।
ਹੂੰ ਹੂੰ ਹੂੰ
ਪਰ ਮਾਡਰਨ ਤਰੀਕੇ ਵੱਲ ਵੱਧ ਕੇ ਇਹਨੇ ਨੁਕਸਾਨ ਕਰ ਰਿਹਾ ਆਪਦਾ। ਆਪਾਂ ਇਹ ਗੱਲ ਦੱਸਦੇ ਹਾਂ, ਹਨਾ।
ਠੀਕ ਆ। ਹੂੰ
ਚਲੋ ਮੈਂ ਇਹ ਨਹੀਂ ਕਹਿੰਦਾ ਵੀ ਜਿਹੜੀਆਂ ਆਪਣੀਆਂ ਬ੍ਰਾਂਡਡ ਫੀਡਾਂ ਆਉਂਦੀਆਂ ਨੇ ਵੀ ਉਹਨਾਂ ਦਾ ਕੋਈ ਨੁਕਸਾਨ ਨਹੀਂ ਆ, ਆਪਾਂ ਕਿਉਂ ਆਪਾਂ ਨੂੰ ਕੋਈ ਸਬੂਤ ਨਹੀਂ ਹੈ, ਆਪਣੇ ਕੋਲ ਕੋਈ ਉਹ ਨਹੀਂ ਹੈ, ਹਨਾ।
ਹੂੰ ਹੂੰ ਹੂੰ
ਪਰ ਆਪਾਂ ਇਹ ਗੱਲ ਕਹਿਣੀ ਚਾਹੁੰਦੇ ਹਾਂ ਵੀ ਜੇ ਕੋਈ ਭਰਾ ਹਰਿਆਣਿਓਂ ਮਹਿੰਗਾ ਲੈਂਦਾ ਤਾਂ ਉਹਨਾਂ ਦਾ ਹਰਿਆਣੇ ਵਾਲਿਆਂ ਦਾ ਦਾਣਾ ਦੇਖੇ ਜ਼ਰੂਰ, ਉਹਨਾਂ ਦਾ ਦੇਖੇ ਵੀ ਉਹ ਕੀ ਪਾਉਂਦੇ ਆ ਕੀ ਨਹੀਂ ਪਾਉਂਦੇ, ਕਿਉਂਕਿ ਜ਼ਿਆਦਾਤਰ ਹਰਿਆਣੇ 'ਚ ਚੱਲਦਾ।
ਹੂੰ ਠੀਕ ਆ। ਹੂੰ ਹੂੰ
ਚਲੋ ਮੇਰੇ ਘਰ ਦਾ ਮੈਂ ਤੁਹਾਨੂੰ ਦੱਸ ਦਿੰਦਾ ਫੀਡ ਫਾਰਮੂਲਾ ਜੀ।
ਹਾਂ, ਆਪਣਾ ਦੱਸੀਏ, ਕਿਉਂਕਿ ਆਪਾਂ ਮੰਨ ਲਓ ਹਰਿਆਣੇ ਦਾ ਸਿਸਟਮ ਹੋਰ ਆ।
ਹਾਂ
ਜੇ ਆਪਾਂ ਹਰਿਆਣੇ ਨੂੰ ਲਵਪ੍ਰੀਤ ਕਾਪੀ ਵੀ ਕਰ ਲਈ ਹਨਾ, ਆਪਾਂ ਅਲੱਗ ਉਹ ਗੱਲ ਕਰਦੇ ਹਾਂ, ਜੇ ਉਹਨੂੰ ਆਪਾਂ ਕਾਪੀ ਵੀ ਕਰ ਲਈ ਆਪਣੀ ਉਹ ਚੀਜ਼ ਫਿਰ ਪਿਓਰਟੀ ਨਹੀਂ ਮਿਲਣੀ ਨਾ।
ਹਾਂਜੀ ਵੀਰੇ, ਪਿਓਰਟੀ ਨਹੀਂ ਮਿਲਣੀ ਆਪ। ਹਾਂਜੀ ਹਾਂ, ਮੈਂ ਹਾਂਜੀ ਵੀਰੇ, ਮੈਂ ਨਾ ਹੁਣ ਤੁਹਾਨੂੰ ਇੱਕ ਗੱਲ ਦੱਸਦਾ ਵੀਰੇ, ਹਨਾ, ਵੀ ਅੱਜ ਤੋਂ ਮੈਂ ਮੇਰੇ ਦਾਦੇ ਜੀ ਦੇ ਟਾਈਮ ਦਾ ਤੁਹਾਨੂੰ ਦੱਸਦਾ ਵੀ ਚਲੋ ਮੈਨੂੰ ਮੇਰੇ ਬਾਪੂ ਵਰਗੇ ਦੱਸਦੇ ਆ, ਹਨਾ, ਸਾਡੇ ਘਰੇ ਵੀਹ ਵੀਹ ਕਿੱਲੋ ਦੀਆਂ ਮਈਆਂ ਅੱਜ ਤੋਂ ਤੀਹ ਸਾਲ ਪਹਿਲਾਂ ਰਹੀਆਂ ਨੇ।
ਵੜੇਵੇਂ ਲਾ ਲਓ ਹਨਾ, ਸਰੋਂ ਦਾ ਮਸਟਰਡ ਯੂਸ ਵਗੈਰਾ, ਇਹ ਚੀਜ਼ਾਂ ਆਪਣੇ ਪਿਓਰ ਨਹੀਂ ਹੈਗੀਆਂ। ਹੂੰ
ਓਡੀਆਂ ਮਈਆਂ ਨਹੀਂ, ਮੈਂ ਮੈਨੂੰ ਥੋੜ੍ਹੀ ਸੁਰਤ ਆ ਜਿਹੜੀ ਮੈਂ ਆਪਾਂ ਹੁਣ ਮੇਲੇ 'ਚ ਵਾ ਕੇ ਆਇਆ ਇਸ ਵਾਰ, ਉਹ ਮੈਂ ਇਹਦੀ ਕਾਪੀ ਸੀ।
ਹੂੰ ਹੂੰ
ਚਲੋ ਇਹ ਮੈਂ ਓਡੀ ਨਹੀਂ ਹੈਗੀ ਜਿੱਡੀ ਉਹ ਮੈਂ ਸੀ।
ਅੱਛਾ। ਹੂੰ
ਉਹ ਸਾਡੇ ਮੰਨ ਕੇ ਚੱਲੋ ਵੀ ਆਪਾਂ ਬਾਲਟੀ ਜਿਹੜੀ ਮੰਨ ਕੇ ਚੱਲੋ ਦਾਣੇ ਨੂੰ ਕਹਿ ਸਕਦੇ ਵੱਡੀ ਬਾਲਟੀ ਸੀ, ਉਹ ਦੁੱਧ ਦੀ ਭਰਦੀ ਮੇਰੀ ਮਾਤਾ ਮੈਂ ਦੇਖੀ ਹੋਈ ਇੱਕ ਟਾਈਮ ਦੀ, ਹਨਾ, ਵੀ ਨਾ ਵਰਗੀਆਂ ਮੋਟਾ ਮੋਟਾ ਬਾਈ ਤੇਈ ਕਿਲੋ ਦੁੱਧ ਸੀ ਉਹਦਾ, ਹਨਾ।
ਹੂੰ ਠੀਕ ਆ। ਹੂੰ ਉਹਨਾਂ ਟਾਈਮ 'ਚ।
ਹਾਂਜੀ, ਉਹਨਾਂ ਟਾਈਮਾਂ 'ਚ ਉਦੋਂ ਜਿਹੜਾ ਮੰਨ ਕੇ ਚੱਲੋ ਵੀ ਉਹਨਾਂ ਦਾ ਫੀਡ ਫਾਰਮੂਲਾ ਸੀਗਾ ਜੀ, ਉਹੀ ਮੈਂ ਹੁਣ ਯੂਜ਼ ਕਰਦਾ, ਕਿਉਂਕਿ ਅੱਜ ਤੋਂ ਪੱਚੀ ਤੀਹ ਸਾਲ ਪਹਿਲਾਂ ਆਪਾਂ ਦੇਖੀਏ ਪਸ਼ੂ ਇੰਨੇ ਚੰਗੇ ਸੀ।
ਹੂੰ ਹੂੰ ਹੂੰ
ਉਹਦਾ ਮੰਨ ਕੇ ਚੱਲੋ ਜਿਵੇਂ ਬੜੇਵੇਂ ਹੋ ਗਏ ਆਪਣੇ, ਤੇ ਸਰੋਂ ਹੋ ਗਈ ਜੀ, ਕਣਕ ਹੋ ਗਈ, ਹਨਾ, ਇਹ ਚੀਜ਼ਾਂ ਹੋ ਗਈਆਂ, ਨਾਲ ਛੋਲੇ ਹੋ ਗਏ ਜੀ।
ਹੂੰ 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 ਠੀਕ ਆ। ਛੋਲੇ ਜਾਂ ਸਿਲਕਾ?
ਹਾਂ, ਆਪਣੇ ਨਹੀਂ, ਛੋਲੇ ਵੀਰੇ, ਸਿਲਕਾ ਅਲੱਗ ਚੀਜ਼ ਆ, ਛੋਲੇ ਅਲੱਗ ਚੀਜ਼ ਆ, ਹਨਾ।
ਠੀਕ ਆ, ਮਤਲਬ ਚੂਰੀ ਕਹਿੰਦੇ ਜਾਂ ਛੋਲਿਆਂ ਦੀ ਖੰਡ।
ਆ ਖੰਡਾ ਵਰਤ ਸਕਦੇ ਹੋ, ਉਹਦੇ 'ਚ ਦੋਨੇ ਚੀਜ਼ਾਂ ਆ ਜਾਂਦੀਆਂ। ਆਪਣੇ ਕੋਲੇ ਖੰਡਾ ਚੱਲਦਾ ਜੀ, ਸੰਗਰੀਏ ਤੋਂ ਖੰਡਾ ਆਉਂਦਾ ਆਪਣੇ ਕੋਲੇ, ਤੇ ਉੱਥੋਂ ਹੀ ਆਪਣੇ ਕੋਲੇ ਖਲ ਆਉਂਦੀ ਜੀ।
ਹਾਂ, ਠੀਕ। ਹੂੰ ਠੀਕ ਆ। ਇਹ ਰੇਟ ਵੀ ਦੱਸ ਰਹੀ ਲਵਪ੍ਰੀਤ ਆਪਾਂ ਕੀ ਪੈਂਦਾ ਆਪਾਂ ਨੂੰ, ਕਿਉਂਕਿ ਕੋਈ ਬੰਦਾ, ਅੱਛਾ
ਇਹ ਰੇਟ ਵੀਰੇ ਮੈਨੂੰ ਕਲੀਅਰ ਨਹੀਂ ਹੈਗਾ, ਆਪਾਂ ਹਾਂ ਰੇਟ ਤੁਹਾਨੂੰ ਕੋਈ ਗੱਲ ਨਹੀਂ ਕਲੀਅਰ ਕਰਕੇ ਆਪਾਂ ਦੱਸ ਦਿਆਂਗੇ।
ਹਾਂ, ਕਿਉਂਕਿ ਕੋਈ ਬੰਦਾ ਇੱਧਰੋਂ ਖਰੀਦਦਾ ਹੁੰਦਾ ਆਪਣੇ ਨਾ
ਲਗਭਗ ਵੀ ਹਾਂਜੀ ਬਿਆਲੀ ਤਰਤਾਲੀ ਰੁਪਏ ਪਊਗਾ ਜੀ ਖੰਡਾ ਲਗਭਗ।
ਖੰਡਾ। ਠੀਕ ਹੈ।
ਖੰਡੇ ਦਾ ਰੇਟ ਪਤਾ ਕੀ ਹੈ ਜੀ?
ਹੂੰ
ਖੰਡੇ ਦਾ ਰੇਟ ਆਏ ਦਸ ਦਿਨਾਂ ਬਾਅਦ ਵੱਧ ਘੱਟ ਹੁੰਦਾ, ਅਪ ਡਾਊਨ ਹੁੰਦਾ ਜੀ।
ਹੂੰ ਮੰਨ ਲਓ ਚੱਲ ਬੰਦੇ ਨੂੰ ਪਤਾ ਲੱਗ ਜਾਂਦਾ,
ਇਹਦਾ ਕੋਈ ਵੀ ਚਾਰ ਹਜ਼ਾਰ ਤੋਂ ਲੈ ਕੇ ਪੰਤਾਲੀ ਸੌ ਦੇ ਵਿੱਚ ਵਿੱਚ ਰੇਟ ਹੈ।
ਵਿੱਚ ਵਿੱਚ ਰਹਿੰਦਾ।
ਹਾਂਜੀ ਹਾਂਜੀ, ਖੰਡੇ ਦਾ ਰੇਟ ਇੱਥੇ ਜੀ ਖਲ ਦਾ ਰੇਟ ਆ ਬੜੇ ਮਹਿੰਗੀ ਦਾ।
ਹੂੰ ਹੂੰ ਠੀਕ ਆ।
ਹਾਂਜੀ,
ਇਹ ਫਿਰ ਤੁਸੀਂ ਕੋਈ ਮਤਲਬ ਪ੍ਰੋਪਰ ਤੁਹਾਡੀ ਤਰਤੀਬ ਬਣਾਈ ਵੀ ਆ ਵੀ?
ਆਪਣੇ ਕੋਲੇ ਵੀਰੇ ਜਿਵੇਂ ਬੜੇਮਿਆਂ ਦੀ ਖਲ ਹੋ ਗਈ ਜੀ, ਖੰਡਾ ਹੋ ਗਿਆ ਹਨਾ, ਉਹਨੂੰ ਆਪਾਂ ਬਸ ਆਪਦੇ ਆਈਡੀਏ ਨਾਲ ਭਿਉਂ ਲੈਂਦੇ ਹਾਂ।
ਹਾਂ। ਹੂੰ
ਜਿਵੇਂ ਮੰਨ ਕੇ ਚਲੋ ਵੀ ਆਪਾਂ ਇੱਕ ਮੈਨੂੰ ਦਸ ਕਿਲੋ ਦਾਣਾ ਦੇਣਾ ਜੀ, ਉਹਦੇ 'ਚ ਆਪਾਂ ਇੱਕ ਡੰਮ ਦੀ ਤਿੰਨ ਕਿਲੋ ਬੜੇਵੇਂ ਖਲ ਦੇ ਦੇਣੀ, ਦੋ ਕਿਲੋ ਖੰਡਾ ਦੇ ਦੇਣਾ ਜੀ ਉਹਨੂੰ।
ਅੱਛਾ ਵੀ। ਹੂੰ ਠੀਕ ਆ। ਹੂੰ
ਬਾਕੀ ਜਿਹੜਾ ਚਲੋ ਆਦਾ ਕਣਕ ਦਾ ਦਲੀਆ ਪਾਉਣਾ ਪਸ਼ੂ ਨੂੰ, ਲੇਟੀ ਕਹਿ ਦਿੰਦੇ ਆਪਾਂ, ਉਹ ਆਪਾਂ ਅਲੱਗ ਤੋਂ ਇੱਕ ਦੋ ਕਿਲੋ ਉਹਨੂੰ ਬਸ ਉਹਦੇ ਸਰੀਰ ਮੁਤਾਬਕ ਦੇ ਦੇਣੀ ਜੀ।
ਠੀਕ ਆ। ਠੀਕ ਆ। ਠੀਕ ਆ।
ਹਾਂਜੀ ਵੀਰੇ,
ਮੰਨ ਲਓ ਇਹ ਨਹੀਂ ਹੈਗਾ ਵੀ ਪ੍ਰੋਪਰ ਉਹਨੂੰ ਮਿਕਸ ਨਹੀਂ ਕਰਾਉਂਦੇ, ਉਵੇਂ ਗੱਟੇ।
ਨਹੀਂ ਮਿਕਸ ਨਹੀਂ ਕਰਾਉਂਦੇ, ਪਹਿਲਾਂ ਮੈਂ ਮਿਕਸ ਕਰਾਉਂਦਾ ਸੀਗਾ ਜੀ, ਉਹਦੇ 'ਚ ਆਪਾਂ ਹੋਰ ਚੀਜ਼ਾਂ ਵੀ ਪਾਉਂਦੇ ਸੀ, ਪਰ ਆਪਾਂ ਨੂੰ ਉਹਨਾਂ ਦਾ ਰਿਜ਼ਲਟ ਨਹੀਂ ਮਿਲਿਆ, ਆਪਾਂ ਨੂੰ ਰਿਜ਼ਲਟ ਇਸ ਚੀਜ਼ ਦਾ ਮਿਲਿਆ।
ਹੂੰ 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 ਹੂੰ
ਇਹ ਚੀਜ਼ ਮੈਂ ਪਿਛਲੇ ਸਾਲ ਤੋਂ ਵਰਤ ਰਿਹਾ ਜੀ।
ਠੀਕ ਆ।
ਪਿਛਲੇ ਸਾਲ ਮੇਲੇ ਤੇ ਆਪਾਂ ਆਪਣੀ ਇਹ ਮੈਂ ਲਾਈ ਸੀ ਜੀ, ਤੇ ਉਦੋਂ ਇਹਨੂੰ ਇਸ ਮੈਨੇ ਇਹ ਚੀਜ਼ਾਂ ਨੇ, ਆਹ ਤਿੰਨ ਫੀਡਾਂ ਨੇ ਆਪਾਂ ਨੂੰ ਰਿਜ਼ਲਟ ਦਿੱਤਾ, ਮੰਨ ਕੇ ਖੰਡੇ ਨੇ, ਬੜੇਵੇਂ ਦੀ ਖਲ ਨੇ, ਇਹ ਆਪਣੀ ਮੰਨ ਕੇ ਚਲੋ ਵੀ ਕਣਕ ਨੇ।
ਹੂੰ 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 ਠੀਕ ਆ।
ਹਾਂਜੀ,
ਮੰਨ ਲਓ ਇਹਨੇ ਵੀਹ ਕਿੱਲੋ ਦੁੱਧ ਕੱਢਿਆ, ਕਿੰਨਾ ਕੱਢਿਆ ਸੀ?
ਇਹਨੇ ਉੱਨੀ ਕਿਲੋ ਤਿੰਨ ਸੌ ਗ੍ਰਾਮ ਵੀਰੇ।
ਉੱਨੀ ਕਿੱਲੋ ਕੱਢਿਆ ਸੀ। ਜੇ ਲਵਪ੍ਰੀਤ ਮਾੜਾ ਜਿਹਾ ਆਪਾਂ ਕਲੀਅਰਲੀ ਤੌਰ ਤੇ ਦੱਸੀਏ ਵੀ ਵੀਹ ਕਿੱਲੋ ਵਾਲੀ ਮੱਝ ਆਪਣੀ ਹੈ ਨਾ, ਉਹਨੂੰ ਆਪਾਂ ਕਿੰਨਾ ਖੰਡਾ ਮੰਨ ਲਓ ਦੋਨਾਂ ਟਾਈਮਾਂ ਦਾ
ਹਾਂਜੀ ਹਾਂਜੀ ਵੀਰੇ, ਉਹਨੂੰ ਦੋਨਾਂ ਟਾਈਮਾਂ ਦਾ ਵੀਰੇ ਪੰਜ ਕਿਲੋ ਖੰਡਾ ਪੈ ਜਾਊਗਾ ਜੀ।
ਵੀਹ ਕਿੱਲੋ ਵਾਲੀ ਮੱਝ ਨੂੰ?
ਹਾਂਜੀ, ਤੇ ਲਗਭਗ ਸੱਤ ਕਿਲੋ ਬੜੇਵੇਂ ਖਲ ਪੈ ਜਾਊਗੀ।
ਠੀਕ ਆ। ਠੀਕ ਆ।
ਹਾਂਜੀ,
ਦੋਸਤੋ ਨੋਟ ਕਰ ਸਕਦੇ ਹੋ ਇਹ ਚੀਜ਼ਾਂ ਤੁਸੀਂ, ਪੰਜ ਕਿੱਲੋ ਖੰਡਾ, ਸੱਤ ਕਿੱਲੋ ਬੜੇਵੇਂ ਦੀ ਖਲ।
ਸੱਤ ਕਿਲੋ ਬੜੇਵੇਂ ਦੀ ਖਲ ਜੀ, ਤੇ ਕਿਲੋ ਦੋ ਕਿਲੋ ਲੇਟੀ ਜੀ ਇੱਕ ਟਾਈਮ, ਜਦੋਂ ਕਦੋਂ ਮਰਜ਼ੀ ਧਰ ਸਕਦਾ ਉਹ ਬੰਦਾ।
ਹੂੰ ਠੀਕ ਹੈ। ਠੀਕ ਆ।
ਹਾਂਜੀ, ਤਿੰਨ ਕਿਲੋ ਲੇਟੀ ਹੋ ਗਈ, ਪੰਦਰਾਂ ਕੁ ਕਿਲੋ ਦਾਣਾ ਖਾ ਜਾਂਦੀ ਹੈ ਵੀਹ ਕਿਲੋ ਵਾਲੀ, ਰੀਅਲ ਹੈ ਜੀ ਇਹ।
ਤਿੰਨ ਕੁ ਕਿੱਲੋ ਲੇਟੀ ਹੋ ਗਈ, ਸੱਤ ਹੋ ਗਏ, ਦਸ ਤੇ ਪੰਜ ਪੰਦਰਾਂ ਕਿੱਲੋ ਖਾ ਜਾਂਦੇ ਆ ਵੀਹ ਕਿੱਲੋ। ਹੂੰ
ਕੋਈ ਆਪਾਂ ਹੁਣ ਤੁਹਾਨੂੰ ਐਂ ਕਹਿ ਦਿੰਦੇ ਆਪਾਂ ਇੱਥੇ ਹਨਾ ਵੀ ਕਿਲੋ ਆਹ ਦੋ ਕਿਲੋ ਦੁੱਧ ਮਗਰ ਇੱਕ ਕਿਲੋ ਦਾਣਾ ਪੈਣਾ, ਉੱਦਾਂ ਨਹੀਂ ਪਸ਼ੂ ਨਹੀਂ ਕਰਨਾ ਜੀ।
ਹੂੰ ਹਾਂ, ਜਿਵੇਂ ਆਪਾਂ ਵੀਹ ਕਿੱਲੋ ਵਾਲੇ ਨੂੰ ਵੈਸੇ ਦੂਜੀ ਫੀਡ ਆਪਾਂ ਦਸ ਕਿੱਲੋ ਕਹਿੰਦੇ ਹੁੰਦੇ ਆ।
ਹਾਂਜੀ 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 ਵੀਰੇ, ਤੇ ਵੈਸੇ ਚਲੋ ਫੀਡਾਂ ਦੂਜੀਆਂ ਵੀ ਨਹੀਂ ਮਾੜੀਆਂ ਹਨਾ, ਅਗਲੇ ਨੇ ਆਪਣੀ ਆਪਣੀ ਸਮਝ ਨਾਲ ਯੂਜ਼ ਕਰਨੀ ਹੁੰਦੀ ਹੈ।
ਹੂੰ ਹੂੰ ਹਾਂ।
ਪਰ ਮੈਂ ਮੇਰਾ ਮੰਨਣਾ ਇਹ ਆ ਵੀ ਕਿਉਂਕਿ ਆਪਣੇ ਕੋਲੇ ਸਭ ਤੋਂ ਵੱਡੀ ਅੱਜ ਦੇ ਟਾਈਮ 'ਤੇ ਜਿਹੜੀ ਸਮੱਸਿਆ ਚੱਲ ਰਹੀ ਆ, ਰਿਪੀਟ ਬਰੀਡਿੰਗ ਦੀ ਚੱਲ ਰਹੀ ਹੈ ਜੀ।
ਹੂੰ
ਪਸ਼ੂ ਰਿਪੀਟ ਹੋ ਰਿਹਾ, ਰਹਿ ਨਹੀਂ ਰਹੇ ਹਨਾ।
ਹਾਂ,
ਉਹਦਾ ਕਾਰਨ ਹੀ ਮੰਨ ਕੇ ਚੱਲੋ ਵੀ ਕੁਛ ਹੱਦ ਤੱਕ ਤਾਂ ਮੰਨ ਕੇ ਚੱਲੋ ਆਪਣੀਆਂ ਬਜ਼ਾਰੂ ਫੀਡਾਂ ਨੇ।
ਬਜ਼ਾਰੂ ਫੀਡਾਂ ਨੇ।
ਹਾਂਜੀ, ਕੁਛ ਹੱਦ ਤੱਕ ਆਪਣੀ ਮੰਨ ਕੇ ਚੱਲੋ ਸਾਂਭ ਸੰਭਾਲ ਹੈ ਜੀ।
ਹੂੰ
ਜੇ ਆਪਾਂ ਪ੍ਰੋਪਰ ਧਿਆਨ ਨਹੀਂ ਦਿੰਦੇ ਪਸ਼ੂ ਵੱਲ ਜੀ, ਉਹ ਕਾਰਨ ਬਣਦੇ ਆ ਹਨਾ।
ਹਾਂ, ਬਿਲ ਪ੍ਰੋਪਰ ਮੈਨੇਜਮੈਂਟ ਜ਼ਰੂਰੀ ਆ ਵੀ ਹੀਟ ਵਗੈਰਾ ਚ ਕਦੋਂ ਆਉਂਦਾ।
ਹਾਂਜੀ ਹਾਂ, ਮੈਨੇਜਮੈਂਟ ਜ਼ਰੂਰੀ ਆ ਹੈ। ਹਾਂਜੀ ਵੀਰੇ, ਨਹੀਂ ਆਪਣੇ ਕੋਲ ਸਮੱਸਿਆ ਨਹੀਂ ਹੈਗੀ, ਜ਼ੀਰੋ ਪਰਸੈਂਟ ਹੈ ਜੀ ਆਪਣੇ ਕੋਲੇ।
ਤੇ ਆਪਣੇ ਸਮੱਸਿਆ ਹੈਗੀ ਆ ਵੀਰੇ? ਜ਼ੀਰੋ ਪਰਸੈਂਟ ਆ। ਠੀਕ ਆ। ਉਹਦਾ ਕਾਰਨ ਲਵਪ੍ਰੀਤ ਕੀ ਕਹਿ ਸਕਦੇ ਹਾਂ ਆਪਾਂ?
ਹਾਂਜੀ, ਉਹਦਾ ਕਾਰਨ ਆਪਾਂ ਫੀਡ ਵੀ ਕਹਿ ਮੰਨ ਸਕਦੇ ਹਾਂ।
ਫੀਡ ਜਿਹੜੀ ਦੇਸੀ ਫੀਡ ਹੋ ਗਈ ਆਪਣੀ।
ਹਾਂਜੀ, ਦੇਸੀ ਫੀਡ ਪਾ ਰਹੇ ਹਾਂ ਹਨਾ।
ਹੂੰ
ਦੂਸਰਾ ਇਹ ਆ ਵੀ ਚਲੋ ਬਾਹਲੀ ਚੰਗੀ ਮੈਨੇਜਮੈਂਟ ਤਾਂ ਆਪਾਂ ਕਹਿ ਨਹੀਂ ਸਕਦੇ, ਵੀ ਆਪਣੇ ਕੋਲੇ ਠੀਕ ਆ, ਜਿੰਨੀ ਕੁ ਸੁਵਿਧਾ ਹੈਗੀ ਆ ਚੰਗੀ ਦਿੰਦੇ ਹਾਂ ਜੀ।
ਹੂੰ ਨਹੀਂ, ਪ੍ਰੋਪਰ ਚੱਲ ਕੇਅਰ ਤਾਂ ਹੈਗੀ ਆ ਨਾ, ਕਿਉਂਕਿ ਜਿਹੜੇ ਬੰਦੇ ਨੂੰ ਸ਼ੌਂਕ ਹੁੰਦਾ ਕੇਅਰ ਉਹੀ ਕਰੂਗਾ ਨਾ।
ਹਾਂਜੀ ਹਾਂਜੀ, ਉਹੀ ਕਰੂਗਾ ਜੀ।
ਜੇ ਆਪਾਂ ਪਸ਼ੂ ਨੂੰ ਕਿੱਲੇ ਤੇ ਬੰਨ੍ਹ ਦਿਆਂਗੇ ਤਾਂ ਮੁੜ ਕੇ ਉਹਨੂੰ ਦੇਖਾਂਗੇ ਨਾ ਤਾਂ ਆਪਾਂ ਨੂੰ ਉਹਦੀ ਪ੍ਰੋਪਰ ਹੀਟ ਦਾ।
ਰਿਪੀਟ ਬਰੀਡਿੰਗ ਦਾ ਕਾਰਨ ਪਤਾ ਕੀ ਆ ਬਈ, ਚਲੋ ਆਪਣਾ ਟੌਪਿਕ ਚੇਂਜ ਹੁੰਦਾ ਥੋੜਾ ਜਿਹਾ, ਆਪਾਂ ਇਹਨੂੰ ਵਿੱਚ ਐਡ ਕਰ ਦਿੰਦੇ ਹਨਾ।
ਨਹੀਂ, ਕੋਈ ਗੱਲ ਨਹੀਂ, ਜ਼ਰੂਰੀ ਹੈ। ਹਾਂ।
ਰਿਪੀਟ ਬਰੀਡਿੰਗ ਇਹ ਹੁੰਦਾ ਵੀ ਜਿਵੇਂ ਆਪਣਾ ਪਸ਼ੂ ਸੂਪਿਆ ਜੀ, ਪਸ਼ੂ ਸੂ ਪਿਆ, ਉਹਨੂੰ ਆਪਾਂ ਦੇਖਣਾ ਹੈ।
ਹੂੰ
ਕਈ ਅੱਜ ਕਾ ਮੰਨ ਕੇ ਲਓ ਆਮ ਤੌਰ ਤੇ ਹੀ ਇਹ, ਮੈਂ ਨੇ ਕੀ ਹੋਇਆ, ਮੈਂ ਨੇ ਕੱਚਾ ਮੈਲਾ ਚੱਲ ਪੈਣਾ ਜੀ।
ਹਾਂ। ਹੂੰ।
ਕਿਸੇ ਨੂੰ ਨਹੀਂ ਪਤਾ ਇਸ ਚੀਜ਼ ਦਾ, ਮੈਨੂੰ ਵੀ ਨਹੀਂ ਪਤਾ ਸੀ।
ਹੂੰ।
ਚਲੋ ਆਪਾਂ ਨੂੰ ਹੁਣ ਪਤਾ ਲੱਗਿਆ, ਸਾਲ ਕੁ ਹੋ ਗਿਆ। ਤੇ ਉਹ ਜਦੋਂ ਕੱਚਾ ਮੈਲਾ ਚੱਲ ਪਈ, ਮੰਨ ਲਓ ਵੀ ਸੂ ਪਈ ਮੈਂਸ, ਇੱਕ ਦਿਨ ਜਾਂ ਦੋ ਦਿਨਾਂ ਬਾਅਦ ਉਹ ਮੈਲਾ ਸਿੱਟਣ ਲੱਗੀ।
ਹੂੰ। ਸਹੀ ਹੈ।
ਆਪਣੇ ਬੰਦੇ ਕੀ ਕਰਨਗੇ ਪਿੰਡਾਂ ਵਾਲੇ ਸਾਰੇ ਸਾਰੇ ਆਪਾਂ ਵੀ ਆਉਂਦੇ ਆ ਉਹਨਾਂ ਚ ਨਾ, ਵੀ ਅੱਗੇ ਮੈਂ ਸਾਫ਼ ਹੋਣ ਲੱਗੀ, ਇਹਨੂੰ ਸਮਾਨ ਦੇ ਦਿਓ, ਸਾਫ਼ ਹੋ ਚੁੱਕੀ।
ਹੂੰ।
ਪਰ ਉਹ ਸਾਫ਼ ਨਹੀਂ ਹੋਣੀ ਜੀ ਅੰਦਰੋਂ ਪ੍ਰੋਪਰ।
ਠੀਕ ਆ, ਠੀਕ ਆ।
ਜਿਹੜਾ ਪ- ਕੱਚਾ ਮੈਲਾ ਚੱਲਣਾ ਪਸ਼ੂ ਨੇ, ਪਹਿਲੇ ਦਿਨ ਲਾਲ ਜਿਹਾ ਹੋਊਗਾ ਜੀ, ਕਾਲਾ ਲਾਲ ਜਿਹਾ, ਦੂਸਰੇ ਦਿਨ ਮੰਨ ਕੇ ਚਲੋ ਫਿੱਕਾ ਲਾਲ ਜਿਹਾ ਹੋਊ, ਤੀਜੇ ਦਿਨ ਉਹ ਕਚਲੋਹੂ ਜਿਹਾ ਬਣ ਜੂਗਾ ਜੀ।
ਹੂੰ ਹੂੰ। ਹੂੰ। ਠੀਕ ਆ।
ਜੇ ਉਹ ਚੀਜ਼ ਚੱਲ ਗਈ ਮੈਂ, ਨਾ ਤਾਂ ਉਹਨੇ ਪ੍ਰੋਪਰ ਦੁੱਧ ਤੇ ਆਉਣਾ ਜੀ, ਨਾ ਉਹਨੇ ਮੁੜ ਕੇ ਰਹਿਣਾ ਜੀ।
ਹੂੰ। ਠੀਕ ਆ।
ਉਹ ਰਿਪੀਟ ਬਰੀਡਿੰਗ ਦੀ ਸਭ ਤੋਂ ਮੇਨ ਸਮੱਸਿਆ ਉਹ ਆ ਜਾਂਦੀ ਜੀ।
ਠੀਕ ਆ।
ਉਹਦਾ ਕਾਰਨ ਹੀ ਇਹ ਹੁੰਦਾ ਵੀ ਆਪਾਂ ਪਸ਼ੂ ਨੂੰ ਸਹੀ ਫੀਡ ਨਹੀਂ ਦੇ ਰਹੇ।
ਹੂੰ।
ਕਿਉਂ ਜਦੋਂ ਹੁਣ ਪਸ਼ੂ ਆਪਣਾ ਮੈਂ ਸੱਤ ਅੱਠ ਮਹੀਨੇ ਦੀ ਗੱਭਣ ਹੋ ਗਈ, ਆਪਣੇ ਪਿੰਡਾਂ 'ਚ ਕਹਿ ਦਿੰਦੇ ਇਹ ਤਾਂ ਦੁੱਧੋਂ ਹਟ ਗਈ, ਹੁਣ ਇਹਨੂੰ ਇਕੱਲੀ ਪਾਣੀ ਦੀ ਸੰਨੀ ਕਰ ਦਿਓ, ਉਹ ਚੀਜ਼ ਹੈ।
ਹੂੰ। ਸਹੀ। ਠੀਕ ਆ। ਹੂੰ।
ਪਰ ਉਦੋਂ ਮੈਂ ਇਸ ਨੂੰ ਸਭ ਤੋਂ ਵੱਧ ਤਾਕਤ ਦੀ ਲੋੜ ਹੁੰਦੀ ਹੈ, ਪ੍ਰੋਟੀਨ ਦੀ ਲੋੜ ਹੁੰਦੀ ਹੈ।
ਹੂੰ। ਅਗਲੇ ਸੂਏ ਵਾਸਤੇ ਤਿਆਰ ਕਰਨ ਵਾਸਤੇ।
ਹਾਂਜੀ, ਅਗਲੇ ਸੂਏ ਵਾਸਤੇ ਤਿਆਰ ਹੋਣ ਵਾਸਤੇ।
ਹੂੰ।
ਜਦੋਂ ਹੁਣ ਆਪਾਂ ਮੈਂ ਇਹਨੂੰ ਮੰਨ ਲਓ ਪ੍ਰੋਪਰ ਫੀਡ ਦੇ ਰਹੇ ਹਾਂ, ਚਲੋ ਜੇ ਮੈਂ ਸੂ ਕੇ ਆਪਣੀ ਦਸ ਕਿਲੋ ਦਾਣਾ ਖਾਂਦੀ ਹੈ, ਤਾਂ ਉਦੋਂ ਉਸ ਟਾਈਮ ਉਹਨੂੰ ਚਾਰ ਕਿਲੋ ਦਾਣਾ ਚਾਹੀਦਾ ਜੀ।
ਹੂੰ। ਹੂੰ। ਹਾਂ, ਹਾਫ ਕਰ ਲਓ।
ਉਹ ਤਿੰਨ ਮਹੀਨੇ, ਹਾਂਜੀ, ਹਨਾ, ਉਹ ਦੇਵਾਂਗੇ ਤਾਂ ਆਪਾਂ ਨੂੰ ਇਸ ਚੀਜ਼ ਦੀ ਸਮੱਸਿਆ ਨਹੀਂ ਆਉਣੀ, ਮੈਂ ਦੀ ਰਿਪੀਟ ਹੋਣ ਦੀ ਸਮੱਸਿਆ ਨਹੀਂ ਆਉਣੀ, ਹਨਾ।
ਹੂੰ। ਠੀਕ ਹੈ। ਹੂੰ।
ਤੇ ਦੂਸਰਾ ਇਹ ਚਲੋ ਫੀਡਾਂ ਫੂਡਾਂ ਹੁੰਦੀਆਂ ਜਿਹੜੀਆਂ, ਉਹਨਾਂ ਕਰਕੇ ਪਸ਼ੂ 'ਚ ਕਮਜ਼ੋਰੀਆਂ ਪੈ ਜਾਂਦੀਆਂ ਨਾ, ਕਮਜ਼ੋਰੀਆਂ ਕਰਕੇ ਰਹਿ ਨਹੀਂ ਸਕਦਾ, ਉਹ ਦਿੱਕਤ ਆ ਜਾਂਦੀ ਹੈ।
ਹੂੰ। ਮੰਨ ਲਓ ਉਹ ਜ਼ਮਾਨੇ ਗਏ ਜਿਵੇਂ ਆਪਾਂ ਕਹਿੰਦੇ ਸੀ ਵੀ ਤੋਕੜ ਹੋ ਗਈ ਤੇ ਇਹ ਜੂਠੇ ਮਿੱਠੇ ਤੇ ਪਾਲੀ ਜਾਵੇ।
ਹਾਂਜੀ ਹਾਂ, ਹਾਂ, ਜੂਠੇ ਮਿੱਠੇ ਤੇ ਪਾ ਲਓ ਜੀ, ਹਨਾ।
ਹਾਂ, ਜੇ ਅਗਲੇ ਸੂਏ ਵਾਸਤੇ ਪਸ਼ੂ ਦੀ ਬੋਡੀ ਸਟਰਕਚਰ ਸਹੀ ਰੱਖਣਾ ਜਾਂ ਉਹਨਾਂ ਤੋਂ ਦੁੱਧ ਲੈਣਾ ਚੰਗਾ।
ਹਾਂਜੀ, ਜਾਂ ਦੁੱਧ ਵੀ ਲੈਣਾ ਜਾਂ ਪਰ ਰਿਪੀਟ ਦੀ ਸਮੱਸਿਆ ਨਹੀਂ ਆਉਣੀ ਚਾਹੀਦੀ, ਤਾਂ ਉਹਨਾਂ ਨੂੰ ਫੀਡ ਦੇਣੀ ਪੈਣੀ ਹੈ ਜੀ ਆਪਾਂ ਨੂੰ।
ਹੂੰ। ਫੀਡ ਪ੍ਰੋਪਰ ਜ਼ਰੂਰੀ ਹੈ।
ਹਾਂਜੀ ਹਾਂ, ਜ਼ਰੂਰੀ ਹੈ ਵੀਰੇ।
ਤੇ ਲਵਪ੍ਰੀਤ, ਜਿਵੇਂ ਆਪਾਂ ਮੈਲਾ ਚੱਲਣ ਦੀ ਗੱਲ ਕੀਤੀ ਸੀ, ਇਹ ਕਿ ਮੰਨ ਲਓ ਕਾਹਲੀ ਲਾ ਲਓ ਜਾਂ ਮੰਨ ਲਓ ਅ, ਗਿਆਨ ਦੀ ਘਾਟ ਲਾ ਲਓ, ਤਾਂ ਜਿਹੜਾ ਆਪਾਂ ਕੋਈ ਕਾੜੇ ਵਗੈਰਾ ਹੁੰਦੇ ਨੇ ਨਾ, ਚਲੋ ਉਹ ਵੀ ਆਪਾਂ ਫਾਰਮੂਲੇ ਤੇ ਗੱਲ ਕਰਾਂਗੇ, ਉਹ ਮੰਨ ਲਓ ਸਹੀ ਸਹੀ ਟਾਈਮ ਕੀ ਆ, ਮੰਨ ਲਓ ਕਿੰਨੇ ਦਿਨਾਂ ਬਾਅਦ ਆ ਸੂਣ ਤੋਂ?
ਹਾਂਜੀ ਵੀਰੇ। ਹਾਂਜੀ ਵੀਰੇ, ਸਹੀ ਟਾਈਮ ਉਹਦਾ ਵੀਰੇ ਹਫਤੇ ਤੋਂ ਬਾਅਦ ਜੀ।
ਠੀਕ ਹੈ, ਹਫ਼ਤੇ 'ਚ ਕ- ਚੱਲ ਪੈਂਦੀ ਹੈ ਮੈਲਾ?
ਹਾਂਜੀ ਹਾਂ, ਨਹੀਂ ਹਫਤੇ 'ਚ ਮੈਲਾ ਨਹੀਂ ਚੱਲਦੀ ਵੀਰੇ।
ਹੂੰ।
ਜਦੋਂ ਮੰਨ ਲਓ ਅੱਜ ਮੈਂ ਸੂਪੀ, ਹਫਤਾ ਮੈਂ ਮੈਲਾ ਚੱਲਣੀ ਨਹੀਂ ਚਾਹੀਦੀ ਜੇ ਸਹੀ ਹੈ ਮੈਂ, ਹਨਾ।
ਹੂੰ। ਠੀਕ ਆ। ਠੀਕ ਆ।
ਹਫਤਾ ਮੈਲਾ ਨਹੀਂ ਚੱਲੀ, ਮੈਂ ਹਫਤੇ ਤੋਂ ਬਾਅਦ ਚੱਲਦੀ ਆ, ਪੂਰਾ ਗਾੜਾ ਮੈਲਾ ਚੱਲੂ ਇੱਕ ਜਾਂ ਦੋ ਦਿਨ ਬਸ, ਉਦੋਂ ਉਹਨੇ ਸਾਫ਼ ਹੋ ਜਾਣਾ ਕਲੀਅਰ।
ਹੂੰ। ਹੂੰ। ਉਦੋਂ ਬਾਅਦ ਸ਼ੁਰੂ ਕਰਨੇ ਚਾਹੀਦੇ।
ਉਦੋਂ ਉਦੋਂ ਬਾਅਦ ਨਹੀਂ, ਕਾੜੇ ਉਦੋਂ ਦੇ ਦਿਓ ਜਦੋਂ ਹਫਤਾ ਹੋ ਗਿਆ ਪਸ਼ੂ ਨੂੰ ਸੂਏ ਨੂੰ, ਉਦੋਂ ਕਾੜੇ ਉਹਨੂੰ ਦੇ ਦਿਓ, ਉਦੋਂ ਉਹਨੇ ਮੰਨ ਕੇ ਚਲੋ ਸਾਫ਼ ਵੀ ਹੋਣ ਲੱਗਣਾ।
ਠੀਕ ਆ। ਹੂੰ। ਠੀਕ ਆ। ਇਹ ਤੁਹਾਡਾ ਐਕਸਪੀਰੀਅੰਸ ਆ?
ਆਪਣਾ ਆਪਦਾ ਖੁਦ ਦਾ ਐਕਸਪੀਰੀਅੰਸ ਹੈ ਵੀਰੇ, ਹਨਾ।
ਹੂੰ, ਕਿਉਂਕਿ ਵਿੱਚ ਬੰਦੇ ਚਲੋ ਔਰ ਵਿਊ ਹੁੰਦਾ ਉਹਦਾ ਨਾ।
ਹਾਂਜੀ, ਜਿਵੇਂ ਇਹ ਮੈਂ ਜਿਹੜੀਆਂ ਇਹ ਗੱਲਾਂ ਮੈਂ ਸਿੱਖੀਆਂ ਨੇ, ਆਪਣਾ ਬਾਈ ਲਾਡੋ ਮੈਂਸ ਵਾਲਾ ਬਾਈ ਯਾਰ ਰਮੇਸ਼ ਧਾਂਸੂ, ਹਾਂ ਹਿਸਾਰ ਤੋਂ, ਹਾਂਜੀ, ਉਹਨਾਂ ਨਾਲ ਆਪਣੀ ਚਲੋ ਫੋਨ ਤੇ ਗੱਲਬਾਤ ਹੁੰਦੀ ਆ, ਮਿਲੇ ਤਾਂ ਹਜੇ ਤੱਕ ਨਹੀਂ ਹੈਗੇ।
ਹੂੰ। ਲਾਡੋ, ਹਾਂ ਸੁਣਿਆ। ਹਿਸਾਰ ਤੋਂ। ਹੂੰ। ਠੀਕ ਆ।
ਹਾਂ, ਵੀ ਉਹਨਾਂ ਦੇ ਓਪੀਨੀਅਨ ਆ ਤੇ ਮੈਨੂੰ ਪ੍ਰੈਕਟੀਕਲ ਤੌਰ ਤੇ ਜਦੋਂ ਮੈਂ ਦੇਖਿਆ ਤਾਂ ਇਹਦਾ ਰਿਜ਼ਲਟ ਮਿਲਿਆ ਜੀ।
ਤੁਸੀਂ ਪਰਖ ਲਈ ਰਿਜ਼ਲਟ ਮਿਲੇਗਾ।
ਹਾਂਜੀ ਹਾਂਜੀ
ਹੂੰ, ਕਿਉਂਕਿ ਵਿੱਚ ਦਾ ਲਵਪ੍ਰੀਤ, ਮੈਂ ਤੈਨੂੰ ਇਹ ਦੁਬਾਰਾ ਗੱਲ ਤਾਂ ਰਿਪੀਟ ਕੀਤੀ ਸੀ, ਵਿੱਚ ਬੰਦੇ ਇਹ ਕਹਿੰਦੇ ਜਦੋਂ ਮੈਲਾ ਪਸ਼ੂ ਚੱਲ ਕੇ ਹਟ ਜੇ ਵੀ ਪਸ਼ੂ ਦੀ ਸੇਵਾ ਆਪਾਂ ਉਦੋਂ ਸਟਾਰਟ ਕਰਨੀ ਆ।
ਹਾਂਜੀ। ਹਾਂ, ਜਿਹੜਾ ਦਾਣਾ ਦੇਣਾ ਨਾ ਜੀ ਆਪਾਂ, ਉਹ ਉਦੋਂ ਦੇਣਾ ਉਹਨੂੰ, ਵੀ ਜਦੋਂ ਮੰਨ ਲਓ ਇਹ ਤਾਂ ਹੈ ਨਹੀਂ ਹੁਣ ਮੈਂ ਸੂਪੀ, ਆਪਾਂ ਉਦੋਂ ਵੀ ਨਹੀਂ ਦਾਣਾ ਦੇਣਾ, ਉਦੋਂ ਉਹਨੂੰ ਕਿੱਲੋ ਦੋ ਕਿੱਲੋ ਦਾਣਾ ਦਿਓ, ਸਹਿੰਦਾ ਸਹਿੰਦਾ ਜਿਹਾ, ਵੀ ਇਹ ਨਹੀਂ ਆਪਾਂ ਪ੍ਰੋਪਰ ਹੀ ਦੇ ਧੱਕ ਦਈਏ ਦਾਣਾ ਉਹਨੂੰ, ਤੇ ਉਹਦੇ ਨਾਲ ਕੀ ਹੋਣਾ, ਉਹਨੇ ਚਾਹੇ ਤਾਂ ਉਹਨੇ ਦਾਣਾ ਖਾਣੋਂ ਛੱਡ ਜਾਣਾ, ਨਾ ਹੀ ਉਹਨੇ ਦੁੱਧ ਤੇ ਨਹੀਂ ਆਉਣਾ, ਹਨਾ, ਇਹ ਚੀਜ਼ ਹੋ ਜਾਂਦੀ ਹੈ।
ਹੂੰ। ਠੀਕ ਆ। ਹੂੰ। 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 ਹਾਂ। ਹੂੰ। ਠੀਕ ਆ। ਤੇ ਕਾੜੇ ਦਾ ਕੋਈ ਫਾਰਮੂਲਾ ਲਵਪ੍ਰੀਤ ਆਪਣਾ?
ਕਾੜਾ ਜਿਵੇਂ ਜੀ ਲਾ ਲਓ ਆਪਾਂ ਮੈਨੂੰ ਮੰਨ ਲਓ ਮੈਲੇ ਚਲਾਉਣਾ ਆ, ਹਨਾ, ਉਹਦੇ 'ਚ ਆਪਣਾ ਆ ਜਾਂਦਾ ਵੀ ਇੱਕ ਟਾਈਮ ਦਾ ਕਾੜਾ ਹੈ, ਪਾਈਆ ਗੁੜ ਆ ਜਾਂਦਾ ਜੀ, ਤੇ ਸੌ ਕੁ ਗ੍ਰਾਮ ਮੇਥੀ ਆ ਜਾਂਦੀ ਹੈ, ਤੇ ਹਾਲੋਂ ਆ ਜਾਂਦੀ ਹੈ ਸੌ ਕੁ ਗ੍ਰਾਮ, ਤੇ ਆਪਣਾ ਆ ਜਾਂਦਾ ਜੀ ਚਿੱਟਾ ਜੀਰਾ ਜੀ, ਹਾਂਜੀ, ਤੇ ਵੱਡੀਆਂ ਇਲਾਇਚੀਆਂ ਜੀ।
ਹੂੰ। ਹੂੰ। ਠੀਕ ਆ। ਠੀਕ ਆ। ਚਿੱਟਾ ਜੀਰਾ ਹਰਿਆਣੇ ਵਾਲੇ ਜ਼ਿਆਦਾ ਦਿੰਦੇ ਆ ਨਾ। ਠੀਕ ਆ।
ਇਹਨਾਂ ਨੂੰ ਮੰਨ ਕੇ ਚੱਲੋ ਵੀ ਸਮਾਰ ਕੇ ਕਾੜ ਕੇ ਪਾਣੀ 'ਚ ਤੇ ਆਪਾਂ ਦੇ ਸਕਦੇ ਹਾਂ ਜੀ।
ਹੂੰ। ਕਿੰਨੇ ਕਾੜੇ ਜ਼ਰੂਰੀ ਹੁੰਦੇ ਲਵਪ੍ਰੀਤ?
ਤਿੰਨ ਕਾੜੇ ਜ਼ਰੂਰੀ ਹੁੰਦੇ ਜੀ ਪਸ਼ੂ ਨੂੰ ਜੇ ਆਪਾਂ ਦੇਣੀ ਆ।
ਠੀਕ ਆ। ਇਹ ਮੈਲੇ ਵਾਸਤੇ ਜਾਂ ਦੁੱਧ ਵੀ ਇਨਕਰੀਜ਼ ਹੁੰਦਾ?
ਇਹ ਮੈਲੇ ਵਾਸਤੇ ਵੀ ਆ, ਦੁੱਧ ਵੀ ਇਨਕਰੀਜ਼ ਹੋਊਗਾ, ਹਨਾ।
ਹੂੰ।
ਜਦੋਂ ਮੈਲੇ ਲੱਗ ਹਟਿਆ ਪਸ਼ੂ, ਫਿਰ ਆਪਾਂ ਗੁੜ ਤੇਲ ਦੀ ਔਟੀ ਦੇ ਸਕਦੇ ਹਾਂ ਮੈਂਸ ਨੂੰ ਜੀ।
ਹੂੰ। ਠੀਕ ਆ।
ਜਿਵੇਂ ਆਪਾਂ ਪਾਈਆ ਗੁੜ ਪਾ ਲਿਆ ਜੀ ਲੀਟਰ ਕੁ ਪਾਣੀ 'ਚ, ਤੇ ਸੌ ਕੁ ਗ੍ਰਾਮ ਤੇਲ ਪਾ ਲਿਆ, ਉਹ ਮੰਨਣ ਤੇ ਆ ਪਸ਼ੂ ਦੇ।
ਹੂੰ। ਹੂੰ। ਠੀਕ ਆ। ਠੀਕ ਆ।
ਇਹ ਨਹੀਂ ਹੈ ਵੀ ਹੁਣ ਮੰਨ ਲਓ ਵੀ ਲਵਪ੍ਰੀਤ ਨੇ ਕਹਿਤਾ ਗੁੜ ਤੇਲ ਦੇ ਦਈਏ ਤੇ ਦਰਸ਼ਕ ਭਰਾ ਆਪਣੇ ਚੱਕ ਕੇ ਹਰੇਕ ਮੈਂਸ ਨੂੰ ਦੇ ਦੇਣ, ਕਿਉਂਕਿ ਹਾਂ ਕਿਸੇ ਮੈਂ ਹਾਂ ਵੀਰੇ, ਕਿਸੇ ਮੈਂਸ ਨੂੰ ਤੇਲ ਸੂਟ ਕਰਦਾ, ਕਿਸੇ ਨੂੰ ਨਹੀਂ ਕਰਦਾ।
ਹੂੰ। ਵੀ ਧੱਕੇ ਨਾਲ ਵੀ ਨਹੀਂ ਦੇਣਾ ਚਾਹੀਦਾ ਨਾ। ਹੂੰ। ਹੂੰ। ਹੂੰ।
ਜਿਹੜੀ ਮੈਨੂੰ ਤਾਂ ਤੇਲ ਸੂਟ ਕਰ ਗਿਆ ਉਹਨੇ ਤਾਂ ਪ੍ਰੋਪਰ ਪੀਕ ਤੇ ਚਲੇ ਜਾਣਾ, ਜਿਹੜੀ ਨੂੰ ਨਾ ਸੂਟ ਕਰਿਆ ਉਹਨੇ ਘਟਣ ਲੱਗ ਜਾਣਾ।
ਠੀਕ ਆ। ਹੂੰ।
ਜੇ ਮੈਂ ਘਟਣ ਲੱਗੀ ਤਾਂ ਉਹਨੂੰ ਤੁਰੰਤ ਬੰਦ ਕਰ ਦੇ, ਅੱਗੇ ਨਹੀਂ ਆਪਾਂ ਦੇਣਾ ਉਹ।
ਠੀਕ ਆ। ਠੀਕ ਆ। ਵੀ ਮਤਲਬ ਕਈ ਵਾਰੀ ਪਸ਼ੂ ਕੋਈ ਖਾਂਦਾ ਨਹੀਂ ਜਾਂ ਉਹਨੂੰ ਸ਼ੂਟ ਨਹੀਂ ਕਰਦਾ।
ਹਾਂਜੀ ਵੀਰੇ, ਹਾਂਜੀ ਹਾਂਜੀ
ਬਾਕੀ ਤੇਲਾਂ ਦੀ ਵੀ ਕੁਆਲਿਟੀ ਹਰਿਆਣੇ ਵਾਲੀ ਤੇ ਆਪਣੀ ਹੈਗੀ ਹੈ ਨਾ, ਵੀ ਜੇ ਘਰ ਦਾ ਹੋਵੇ।
ਹਾਂਜੀ ਵੀਰੇ। ਬਾਕੀ ਕਾਰਨ ਪਤਾ ਕੀ ਹੈ, ਕੋਈ ਪਸ਼ੂ ਘਿਓ ਨੂੰ ਮੰਨਦੇ ਆ, ਕੋਈ ਪਸ਼ੂ ਤੇਲ ਨੂੰ ਮੰਨਦੇ ਆ, ਇਹ ਚੀਜ਼ ਹੁੰਦੀ ਹੈ, ਅਲੱਗ-ਅਲੱਗ ਤਸੀਰ ਹੁੰਦੀ ਪਸ਼ੂ ਦੀ।
ਹੂੰ। ਠੀਕ ਆ। ਤੁਸੀਂ ਤੁਸੀਂ ਬੈਟਰ ਤੇਲ ਨੂੰ ਸਮਝਦੇ ਹੋ?
ਹਾਂ ਵੀਰੇ, ਜ਼ਿਆਦਾਤਰ ਤੇਲ ਹੀ ਮੰਨ ਮੰਨਦੇ ਆ ਪਸ਼ੂ, ਹਨਾ।
ਹਾਂ, ਕਿਉਂਕਿ ਦੇਸੀ ਘਿਓ ਚੰਗਾ ਹੁੰਦਾ, ਉਹ ਆਪਾਂ ਪਾ ਨਹੀਂ ਸਕਦੇ, ਪਾ ਨਹੀਂ ਸਕਦੇ।
ਘਿਓ, ਦੇਸੀ ਘਿਓ ਫਿਰ ਆਪਣੇ ਪਾ ਨਹੀਂ ਸਕਦੇ ਆਪਾਂ। ਹਾਂ, ਦੇਸੀ ਘਿਓ ਪਾਉਣਾ ਤਾਂ ਪਾਓ ਘਰ ਦਾ, ਨਹੀਂ ਨਾ ਪਾਓ, ਇਹ ਚੀਜ਼ ਹੈ ਵੀਰੇ।
ਹੂੰ। ਹੂੰ। ਕਿਉਂਕਿ ਦੂਜਾ ਜੇ ਤੁਸੀਂ ਬਾ ਬਾਸਮਤੀ ਵਾਲਾ ਪਾਓਗੇ, ਬਨਸਪਤੀ ਵਾਲਾ, ਉਹਦਾ ਤਾਂ ਫਾਇਦਾ ਵੀ ਨਹੀਂ ਹੈਗਾ ਨਾ।
ਹਾਂਜੀ ਹਾਂ, ਉਹਦਾ ਫਾਇਦਾ ਨਹੀਂ ਹੈ ਜੀ।
ਹੂੰ।
ਹਾਂਜੀ
ਤੇ ਲਵਪ੍ਰੀਤ, ਥੋੜ੍ਹਾ ਜਿਹਾ ਮਨ ਜੇ ਆਪਾਂ ਮੇਲੇ ਵਾਲੇ ਪਸ਼ੂ ਤਿਆਰ ਕਰਨੇ ਆ ਨਾ, ਤੇ ਕਿਉਂਕਿ ਅੱਜ ਕੱਲ੍ਹ ਮੇਲੇ ਲੰਘੀ ਲੰਘ ਕੇ ਗਏ ਆ ਜਾਂ ਆ ਰਹੇ ਆ, ਤਾਂ ਦਰਸ਼ਕਾਂ ਦਾ ਰੁਝਾਨ ਹੁੰਦਾ ਵੀ ਯਾਰ ਆਪਾਂ ਵੀ ਪਸ਼ੂ ਮੇਲੇ 'ਚ ਪਾਈਏ।
ਹਾਂਜੀ ਵੀਰੇ, ਹਾਂਜੀ ਵੀਰੇ, ਹਾਂਜੀ ਵੀਰੇ।
ਠੀਕ ਹੈ, ਉਹਦੀਆਂ ਕੋਈ ਸਪੈਸ਼ਲ ਤਿਆਰੀਆਂ ਜਾਂ ਕੋਈ ਸਪੈਸ਼ਲ ਮੈਨੇਜਮੈਂਟ?
ਸਪੈਸ਼ਲ ਮੈਨੇਜਮੈਂਟ ਇਹ ਆ ਵੀਰੇ, ਜਦੋਂ ਆਪਾਂ ਕੋਈ ਮੈਂਹ ਮੇਲੇ ਲਾਉਣੀ, ਉਹਨੂੰ ਪਰਸਨਲੀ ਟਾਈਮ ਦੇਣਾ ਪਊ ਆਪਾਂ ਨੂੰ।
ਹੂੰ। ਠੀਕ ਹੈ।
ਮੰਨ ਕੇ ਚੱਲੋ ਵੀ ਉਹਦੀ ਦੇਖ ਰੇਖ ਅਲੱਗ ਕਰਨੀ ਪਊ।
ਹੂੰ।
ਜਿਵੇਂ ਮੰਨ ਲਓ ਹੁਣ ਮੇਰੀਆਂ ਇਹ ਮਈਆਂ ਖੜੀਆਂ, ਚਲੋ ਸੱਤ ਅੱਠ ਜੋ ਵੀ ਨੇ ਹਨਾ, ਇਹਨਾਂ 'ਚੋਂ ਅਲੱਗ ਰੱਖਣੀ ਪੈਣੀ ਆ ਉਹ।
ਹੂੰ। ਹੂੰ।
ਅਲੱਗ ਰੱਖ ਕੇ ਉਹਨੂੰ ਅਲੱਗ ਉਹਨੂੰ ਮੰਨ ਕੇ ਚੱਲੋ ਜਿਵੇਂ ਇਹਨਾਂ ਨੂੰ ਤਾਂ ਮੈਂ ਦੋ ਟਾਈਮ ਪਾਣੀ ਪਿਆਉਣਾ ਬਚਮਾ, ਉਹਨੂੰ ਪਾਣੀ ਵੀ ਆਪਾਂ ਨੂੰ ਘੰਟੇ ਤੋਂ ਦੋ ਘੰਟੇ ਤੋਂ ਪਿਆਉਣਾ ਪਊਗਾ।
ਹੂੰ। ਹੂੰ।
ਦਾਣੇ ਦੀ ਵੀ ਮੈਨੇਜਮੈਂਟ ਦੇਖਣੀ ਪਊ ਜੀ, ਉਹਦੀ ਭੁੱਖ ਦੀ ਮੈਨੇਜਮੈਂਟ ਆਪਾਂ ਨੂੰ ਦੇਖਣੀ ਪਊ, ਕਿੰਨੇ ਕੁ ਦਾਣਾ ਇਹ ਖਾਂਦੀ ਆ, ਕਿੰਨਾ ਕੁ ਪਚਾ ਜਾਂਦੀ ਹੈ, ਕਿੰਨਾ ਕੁ ਇਹ ਗੋਹੇ ਰਾਹੀਂ ਬਾਹਰ ਕੱਢ ਦਿੰਦੀ ਹੈ ਨਾ।
ਹੂੰ। ਹੂੰ।
ਉਹ ਸਾਰੀਆਂ ਚੀਜ਼ਾਂ ਮਿਲਾਉਣੀਆਂ ਪੈਣਗੀਆਂ, ਫਿਰ ਆਪਾਂ ਜਾ ਕੇ ਵੀ ਮੇਲੇ ਵਾਸਤੇ ਪਸ਼ੂ ਤਿਆਰ ਕਰ ਸਕਦੇ ਹਾਂ, ਹਨਾ।
ਹੂੰ।
ਵੀ ਉਹਨੂੰ ਮੰਨ ਲਓ ਵੀ ਆਪਾਂ ਇੱਕ ਮੈਂਹ ਤਿਆਰ ਕਰ ਰਹੇ ਹਾਂ, ਉਹਨੂੰ ਸਾਈਡ 'ਤੇ, ਇਹਨਾਂ ਨੂੰ ਸਾਈਡ 'ਤੇ ਰੱਖਣੀ ਪੈਣੀ ਹੈ ਜੀ ਉਹ।
ਹੂੰ। ਠੀਕ ਆ।
ਹਾਂਜੀ, ਵੀ ਉਹ ਵੈਸੇ ਵੀ ਆਪਾਂ ਚੌਵੀ ਘੰਟੇ 'ਚ ਬਿਆਲੀ ਤਰਤਾਲੀ ਵਾਰ ਪਾਣੀ ਪੀ ਜਾਂਦਾ ਜੀ ਮੈਂਸ ਜਿਹੜੀ।
ਹੂੰ। ਦੋਸਤੋ, ਠੰਡ ਦਾ ਮੌਸਮ ਆ ਤੇ ਗੱਲਾਂ ਲਵਪ੍ਰੀਤ ਬਹੁਤ ਵਧੀਆ ਦੱਸ ਰਿਹਾ। ਆਪਾਂ ਕਿਸੇ ਦਿਨ ਫੇਰ ਬੈਠਾਂਗੇ ਇਸ ਗੱਲ ਟੌਪਿਕ ਤੇ, ਤੇ ਪਸ਼ੂ ਵੀ ਬਾਈ ਨੇ ਅੰਦਰ ਕਰਨਾ, ਕਿਉਂਕਿ ਯਾਰ ਵੀਡੀਓ ਨਾਲ ਜ਼ਰੂਰੀ ਪਸ਼ੂ ਵੀ ਨੇ ਹਨਾ। ਤੇ ਤੂੰ ਕਮੈਂਟ ਕਰਕੇ ਦੱਸੋ ਵੀ ਕਿਹੜੀਆਂ ਕਿਹੜੀਆਂ ਗੱਲਾਂ ਤੁਸੀਂ ਮੰਨ ਲਓ ਸਾਂਝੀਆਂ ਕਰਨੀਆਂ ਚਾਹੁੰਦੇ ਹੋ ਜਾਂ ਲਵਪ੍ਰੀਤ ਤੋਂ ਆਪਾਂ ਪੁੱਛਣੀਆਂ ਚਾਹੁੰਦੇ ਹੋ।
ਹਾਂਜੀ
ਫਿਰ ਕਿਸੇ ਦਿਨ ਆਪਾਂ ਦੁਬਾਰੇ ਟਾਈਮ ਕੱਢ ਲਾਂਗੇ। ਤੇ ਲਵਪ੍ਰੀਤ, ਮੰਨ ਲਓ ਬੋਡੀ ਸਟਰਕਚਰ ਦਾ ਇੱਕ ਆਪਾਂ ਕਲੀਅਰ ਕਰ ਦਈਏ ਨਾ, ਵੀ ਆਪਾਂ ਚੰਗੇ ਦੁੱਧ ਵਾਲਾ ਪਸ਼ੂ ਲੈਣਾ ਤੇ ਕੀ ਉਹਦੀਆਂ ਆਪਾਂ ਨਿਸ਼ਾਨੀਆਂ ਕਹਿ ਸਕਦੇ ਹਾਂ ਨਾ?
ਹਾਂਜੀ ਵੀਰੇ, ਹਾਂਜੀ।
ਜਿਵੇਂ ਵੀ ਆਪਾਂ ਚੰਗੇ ਦੁੱਧ ਦਾ ਪਸ਼ੂ ਲੈਣਾ ਜੀ, ਆਪਾਂ ਮੁਰ੍ਹਾ ਚ ਦੱਸ ਦਿੰਦੇ, ਚਲੋ ਵੈਸੇ ਉਹ ਨੀਲੀ ਰਾਵੀ ਚ ਵੀ ਆ ਜਾਂਦੀਆਂ, ਨੀਲੀ ਰਾਵੀ ਤੇ ਮੁਰ੍ਹਾ ਦਾ ਥੋੜਾ ਜਿਹਾ ਬਸ ਥੋੜਾ ਜਿਹਾ ਫਰਕ ਆ ਜੀ।
ਹਾਂ ਹਾਂ ਹਾਂ
ਜਿਵੇਂ ਮੁਰ੍ਹਾ ਚ ਲਾ ਲਓ ਵੀ ਆਪਾਂ ਬੂਥ ਪਤਲੀ ਹੋਊਗੀ ਜੀ, ਲੰਮੀ ਹੋਊਗੀ, ਧੌਣ ਪਤਲੀ ਹੋਊ, ਲੰਮੀ ਹੋਊ, ਹਨਾ।
ਠੀਕ ਹੈ, ਲੰਮੀ ਹੂੰ ਹੂੰ
ਜਿਹੜੀ ਮੈਂ ਮੁਰ੍ਹਾ ਚ ਆ, ਕੋਈ ਸਿੰਗ ਦਾ ਮੈਟਰ ਨਹੀਂ ਹੈਗਾ ਵੀ ਸਿੰਗ ਜ਼ਿਆਦੇ ਕੁੰਡਾ ਜਾਂ ਖੁੱਲਾ ਆ ਕਿਵੇਂ, ਹਨਾ, ਉਹ ਚੀਜ਼ ਦਾ ਕੋਈ ਮੈਟਰ ਨਹੀਂ।
ਹੂੰ ਹਾਂ ਹਾਂ ਹਾਂ
ਦੂਸਰੀ ਚਮੜੀ ਪਤਲੀ ਹੋਊ ਜੀ।
ਠੀਕ ਹੈ।
ਹਾਂਜੀ, ਜ਼ਿਆਦਾ ਮੋਟੀ ਮੈਂਸ ਦੁੱਧ ਨਹੀਂ ਕੱਢਦੀ, ਪਤਲੀ ਮੰਨ ਕੇ ਚਲੋ ਜਿਹੜੀ ਬੱਤ ਚ ਦੀ ਰਾਜੀ ਹੋਊਗੀ, ਵੀ ਮੰਨ ਕੇ ਚਲੋ ਵੀ ਨਾ ਤਾਂ ਆਪਾਂ ਨੂੰ ਦੇਖਣ ਨੂੰ ਲਿੱਸੀ ਲੱਗੇ ਨਾ ਬਾਹਲੀ ਰਾਜੀ ਲੱਗੇ, ਉਹ ਮੈਨੇ ਦੁੱਧ ਕੱਢਣਾ।
ਹੂੰ ਹੂੰ ਠੀਕ ਹੈ।
ਤੇ ਅੱਗਿਓਂ ਭੀੜੀ ਹੁੰਦੀ ਹੈ, ਬੀ ਸ਼ੇਪ ਚ ਮੈਂ ਹੁੰਦੀ ਜੀ ਜਿਹੜੀ ਨੇ ਦੁੱਧ ਕੱਢਣਾ, ਪਿੱਛੋਂ ਚੌੜੀ, ਉਹਨੇ ਦੁੱਧ ਕੱਢਣਾ।
ਅੱਗੋਂ ਭੀੜੀ ਪਿੱਛੋਂ ਚੌੜੀ। ਹੂੰ
ਤੇ ਦੂਸਰਾ ਮੰਨ ਕੇ ਚਲੋ ਹੋਰ ਕੋਈ ਮੈਟਰ ਨਹੀਂ ਗਾ, ਥਣ ਲੇਵਾ ਜਿਹੇ ਜਿਹਾ ਆਪਾਂ ਚਲੋ ਵੀ ਦੇਖ ਲਾਂਗੇ, ਹਨਾ, ਵੀ ਆਪਣੀ ਕਾਸਟ ਹੁੰਦੀ ਹੈ ਜਿਹੇ ਜੀ, ਉਸ ਹਿਸਾਬ ਦਾ ਹੋ ਜਾਂਦਾ।
ਹੂੰ ਜਿਵੇਂ ਆਰਡਰ ਹੁੰਦੇ ਆ ਜੇ ਲਵਪ੍ਰੀਤ, ਜਿਵੇਂ ਵਿੱਚ ਆਪਾਂ ਦੇਖਦੇ ਹਾਂ ਤਿਆਰ ਕੀਤੀਆਂ ਮੱਝਾਂ ਦੇ ਸੂਹ ਤੱਕ ਲੇਵੇ ਹੁੰਦੇ ਆ ਨਾ, ਤੇ ਉਹ ਲੇਵੇ ਤੋਂ ਵੀ ਦੇਖ ਸਕਦੇ ਹਾਂ।
ਹਾਂ ਹਾਂਜੀ ਵੀਰੇ। ਲੇਵਾ ਵੀਰੇ, ਹਾਂ ਲੇਵਾ ਸਭ ਤੋਂ ਮੇਨ ਪੁਆਇੰਟ ਪਸ਼ੂ ਦਾ ਲੇਵਾ ਹੀ ਹੁੰਦਾ, ਥਣ ਤੇ ਲੇਵਾ।
ਹੂੰ ਹੂੰ
ਜੇ ਆਪਾਂ ਮੰਨ ਕੇ ਚਲੋ ਵੀ ਪਸ਼ੂ ਉੱਤੋਂ ਫਿੱਕਾ ਹੋ ਜੂ ਜਾਂ ਸਿੰਗ ਤੋਂ ਉਹਦਾ ਕਿਵੇਂ ਵੀ ਆ ਜੇ, ਹਨਾ, ਉਹ ਚੀਜ਼ ਤੁਸੀਂ ਛੱਡ ਦਿਓ ਜੇ ਦੁੱਧ ਵਾਸਤੇ।
ਹੂੰ ਹਾਂ, ਦੁੱਧ 'ਚ ਤਾਂ ਕੋਈ ਚੱਕਰ ਨਹੀਂ।
ਹਾਂ ਹਾਂਜੀ, ਆਰਡਰ ਮੰਨ ਕੇ ਚੱਲੋ ਇੱਕ ਤਾਂ ਲੌਂਕਣਾ ਆਰਡਰ ਨਾ ਲਵੇ ਕੋਈ ਵੀ ਭਰਾ ਜਿਹਨੇ ਵੀ ਲੈਣੀ ਹੈ, ਮੈਂ ਵੀ ਜ਼ਿਆਦਾ ਲੌਂਕਮਾ ਅੱਡ ਹੋਵੇ ਹੋਵੇ ਬਾਹਲਾ ਵੱਡਾ ਢਿੱਲਾ ਜਿਹਾ ਨਹੀਂ ਤੁਰਿਆ ਫਿਰਦਾ ਹੁੰਦਾ, ਉਹ ਨਾ ਹੋਵੇ।
ਹੂੰ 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 ਕੰਪੈਕਟ ਹੋਵੇ।
ਆਰਡਰ ਦੀ ਹਾਂ ਪਰਫੈਕਟ ਹੋਵੇ, ਜੜਿਆ ਹੋਵੇ ਜਮਾਂ ਇਹ ਵੀ ਆਪਾਂ ਤੁਰਦੀ ਮੈਂ ਨਾ ਹੱਲੇ ਨਾ ਆਰਡਰ।
ਹੂੰ ਠੀਕ ਹੈ।
ਦੂਸਰੀ ਗੱਲ ਥਣ ਹੋਵੇ ਪਾਵਰ ਵਾਲਾ ਵਧੀਆ, ਮੁੱਠੀ ਦਾ ਥਣ ਹੋਵੇ, ਚਾਹੇ ਚਲੋ ਥੋੜ੍ਹਾ ਜਿਹਾ ਲੰਮਾ ਹੋਵੇ, ਪਰ ਆਪਾਂ ਨੂੰ ਦੱਸ ਦਿੰਦਾ ਵੀ ਥਣ ਪਾਵਰ ਹੈਗੀ ਹੈ ਥਣ ਚ ਕਿ ਨਾ ਜੀ, ਉਹ ਚੀਜ਼ ਹੋ ਜਾਂਦੀ ਹੈ।
ਠੀਕ। ਹੂੰ
ਜਿਹੜੀ ਮੈਂ ਨਾ ਆਰਡਰ ਮੰਨ ਕੇ ਚਲੋ ਅਟੈਚ ਹੋਇਆ ਨਾ ਪੂਰਾ ਫਿਕਸ ਆਰਡਰ ਹੋਇਆ, ਥਣ ਸਹੀ ਹੋਇਆ, ਉਹ ਕਿਤੇ ਨਾ ਕਿਤੇ ਜਾ ਕੇ ਦੁੱਧ 'ਚ ਪਰਫੈਕਟ ਹੀ ਰਹਿਣੀ ਹੈ ਜੀ ਉਹ, ਇਹ ਚੀਜ਼ ਆ ਜਾਂਦੀ ਹੈ, ਹਨਾ।
ਹੂੰ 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 ਤੇ ਲਵਪ੍ਰੀਤ, ਪੰਜ ਚਾਰ ਮਿੰਟਾਂ 'ਚ ਆਪਾਂ ਥੋੜ੍ਹਾ ਜਿਹਾ ਮੈਡੀਸਨ ਬਾਰੇ ਵੀ ਦੱਸ ਦਈਏ ਨਾ, ਵੀ ਦੁੱਧ ਵਾਸਤੇ ਜਾਂ ਜੈਲਾਂ ਵਗੈਰਾ ਆਉਂਦੀਆਂ ਜਾਂ ਆਪਾਂ ਕੀ ਵਰਤਦੇ ਕੈਲਸ਼ੀਅਮ ਵਗੈਰਾ, ਇਹ ਚੀਜ਼ਾਂ ਜਿਹੜੀਆਂ ਜ਼ਰੂਰੀ ਨੇ, ਫੀਡ ਹੋ ਗਈ ਆਪਣੀ, ਉਹ ਲਵਪ੍ਰੀਤ ਜਿਹੜੀਆਂ ਜਿਹੜੀਆਂ ਚੀਜ਼ਾਂ ਮਾੜੇ।
ਹਾਂਜੀ ਵੀਰੇ। ਹਾਂ ਹਾਂਜੀ ਵੀਰੇ। ਹਾਂ ਚਲੋ ਜਿਹੜੀਆਂ ਆਪਾਂ ਯੂਜ ਕਰਦੇ ਹਾਂ ਉਹ ਦੱਸ ਦਿੰਦੇ ਹਾਂ।
ਹੂੰ ਹੂੰ
ਜਿਵੇਂ ਆਪਣਾ ਪਸ਼ੂ ਸੂ ਪਿਆ ਜੀ, ਹਨਾ, ਅੱਜ ਕੱਲ੍ਹ ਕੁਦਰਤੀ ਆ ਪਸ਼ੂ ਨੂੰ ਕੈਲਸ਼ੀਅਮ ਘਟਣਾ ਜੀ, ਤੇ ਉਹਦਾ ਕਾਰਨ ਮੰਨ ਕੇ ਚਲੋ ਆਪਾਂ ਜਦੋਂ ਪਸ਼ੂ ਸੂ ਪਿਆ ਉਹਨੂੰ ਤਿੰਨ ਪਹਿਲੇ ਤਿੰਨ ਦਿਨ ਆਪਾਂ ਜੈਲ ਦੇ ਸਕਦੇ ਹਾਂ ਕੋਈ ਵੀ ਕੈਲਸ਼ੀਅਮ ਦੀ, ਆਪਾਂ ਕੋਈ ਕੰਪਨੀ ਆਪਾਂ ਇਹ ਨਹੀਂ ਹੈਗਾ ਵੀ ਆਪਾਂ ਕਿਸੇ ਨੂੰ ਪ੍ਰਮੋਟ ਕਰਨਾ।
ਹੂੰ ਹੂੰ ਕੈਲਸ਼ੀਅਮ ਜੈਲ, ਹਾਂ ਕੋਈ ਪ੍ਰਮੋਸ਼ਨ ਨਹੀਂ ਹੈਗੀ। ਹਾਂ
ਹਾਂਜੀ, ਕੋਈ ਵੀ ਜੈਲ ਦੇ ਸਕਦੇ ਹਾਂ, ਚਲੋ ਜਿਹਦੀ ਜਿੰਨੀ ਕੁ ਜੇਬ ਕਾਸਟ ਕਰਦੀ ਹੈ ਉਨੀ ਕੁ ਉਹ ਦੇ ਸਕਦਾ, ਰਿਜ਼ਲਟ ਬਸ ਥੋੜ੍ਹਾ ਬਹੁਤ ਉਨੀ ਕੁ ਫਰਕ ਹੋ ਸਕਦਾ ਜੀ, ਹਨਾ।
ਹੂੰ ਹੂੰ ਠੀਕ ਹੈ। ਹੂੰ
ਤੇ ਉਦੋਂ ਬਾਅਦ ਮੰਨ ਕੇ ਚਲੋ ਵੀ ਜਿਵੇਂ ਚਲੋ ਦੁੱਧ ਵਾਸਤੇ ਆਪਾਂ ਵਧਾਉਣ ਵਾਸਤੇ ਜਿਵੇਂ ਐਨਾਵਲੈਟ ਆਉਂਦਾ ਜੀ, ਹਨਾ, ਉਹ ਆਪਾਂ ਸੌ ਸੌ ਗ੍ਰਾਮ ਪਸ਼ੂ ਨੂੰ ਦੇ ਸਕਦੇ ਹਾਂ ਵੀ ਉਹਨੇ ਵਧੀਆ।
ਠੀਕ ਹੈ। ਠੀਕ ਆ।
ਚਲੋ ਆਪਾਂ ਨੂੰ
ਉਹ ਕਿੰਨਾ ਕੁ ਚਿਰ ਕੰਮ ਕਰਦੀਆਂ ਇਹ ਚੀਜ਼ਾਂ ਲਵਪ੍ਰੀਤ? ਇਹ ਮੰਨ ਲਓ।
ਦੇਖੋ ਕਈ ਵੀਰਾਂ ਦਾ ਇਹੀ ਉਹ ਕੁਐਸਚਨ ਹੁੰਦਾ, ਮੈਨੂੰ ਵੀ ਫੋਨ ਕਰਦੇ ਆ ਜਦੋਂ ਕੋਈ ਮੈਂ ਮੂੰਹ ਲੈਣੀ ਹੁੰਦੀ ਆ, ਅਗਲਾ ਕਹਿੰਦਾ ਵੀਰੇ ਯਾਰ ਜੈਲਾ ਜੁਲਾ ਤਾਂ ਨਹੀਂ ਦੇਈ ਬੈਠਾ ਇਹਨੂੰ, ਹਨਾ।
ਹੂੰ ਹੂੰ
ਉਹ ਚੀਜ਼ਾਂ ਨੇ ਇਹ ਨਹੀਂ ਹੁੰਦਾ ਵੀ ਕੋਈ ਮਈਆਂ ਨੂੰ ਜਿਹੜੀਆਂ ਜੈਲਾਂ ਨੇ ਉਹਨਾਂ ਨੇ ਦੁੱਧ ਨਹੀਂ ਵਧਾਉਣਾ ਬਿਲਕੁਲ ਵੀ, ਉਹਨਾਂ ਨੇ ਮੈਂ ਦੇ ਅੰਦਰ ਕੈਲਸ਼ੀਅਮ ਦੇ ਵਿਟਾਮਿਨਾਂ ਦੀ ਕਮੀ ਪੂਰੀ ਕਰਨੀ ਹੈ।
ਹੂੰ ਹੂੰ
ਜਦੋਂ ਉਹ ਕਮੀ ਪੂਰੀ ਹੋ ਗਈ ਮੈਨੇ ਆਟੋਮੈਟਿਕ ਦੁੱਧ ਤੇ ਆਉਣਾ।
ਠੀਕ ਆ।
ਹਾਂਜੀ ਜੇ ਹਾਂ ਇਹ ਇਹ ਤਿੰਨ ਤਿੰਨ ਜੈਲਾਂ ਹੁੰਦੀਆਂ ਜੀ, ਪਹਿਲੇ ਤਿੰਨ ਦਿਨ ਸੂਣ ਤੋਂ ਦੇ ਸਕਦੇ ਹਾਂ ਆਪਾਂ।
ਇੱਕ ਵਾਰੀ ਦੇਣੀਆਂ ਹੁੰਦੀਆਂ ਨੇ ਇੱਕ ਸੂਏ 'ਚ ਤਿੰਨ ਜੈਲਾਂ ਹੁੰਦੀਆਂ। ਹੂੰ
ਉਹ ਤਾਂ ਅੱਗੇ ਤਾਂ ਹੁਣ ਚਲੋ ਜੇ ਆਪਾਂ ਨੂੰ ਕੈਲਸ਼ੀਅਮ ਦੀ ਕਮੀ ਪਸ਼ੂ 'ਚ ਲੱਗਦੀ ਹੈ ਤਾਂ ਆਪਾਂ ਉਹਨੂੰ ਦੇ ਸਕਦੇ ਹਾਂ ਅੱਗੇ, ਇਹ ਨਹੀਂ ਹੈ ਵੀ ਆਪਾਂ ਦੇ ਨਹੀਂ ਸਕਦੇ।
ਹੂੰ
ਜਿਵੇਂ ਐਨਾਫਲੈਟ ਹੋ ਗਿਆ, ਉਹ ਜਦੋਂ ਮੰਨ ਲਓ ਵੀ ਆਪਣੇ ਪਸ਼ੂ ਨੂੰ ਦਸ ਬਾਰਾਂ ਦਿਨ ਸੂਈ ਨੂੰ ਹੋ ਗਏ, ਆਪਣਾ ਪਸ਼ੂ ਪੰਦਰਾਂ ਵਾਲਾ ਉਹ ਤੇਰਾਂ ਕਿਤੇ ਖੜ ਗਿਆ, ਬਾਰਾਂ ਕਿਤੇ ਖੜ ਗਿਆ, ਉਦੋਂ ਆਪਾਂ ਉਹਨੂੰ ਯੂਜ਼ ਕਰ ਲਾਂਗੇ ਤਾਂ ਉਹਨੇ ਆਪਣੇ ਪਸ਼ੂ ਨੇ ਪੀਕ ਤੇ ਚਲੇ ਜਾਣਾ ਜੀ ਉਹਦੇ ਨਾਲ।
ਹੂੰ ਠੀਕ ਹੈ। ਹੂੰ ਠੀਕ ਹੈ।
ਹਾਂਜੀ ਇਹ ਚੀਜ਼ ਹੁੰਦੀ।
ਤੇ ਹੋਰ ਕੋਈ ਚੀਜ਼ ਲਵਪ੍ਰੀਤ ਕੋਈ ਕਲੀਅਰ ਕਰਨੀ ਹੋਵੇ? ਤੇ ਟਾਈਮ ਬਹੁਤ ਹੋ ਜਾਂਦਾ ਨਾ, ਤੇ ਪਸ਼ੂ ਅੰਦਰ ਬੰਨ੍ਹੇ ਬਾਈ ਦੇ ਪਸ਼ੂ ਵੀ ਦੇਖਣੇ ਆਪਾਂ, ਵੀਡੀਓ ਨਿਬੇੜਦੇ ਹਾਂ, ਕੋਈ ਖਾਸ ਚੀਜ਼ ਹੋਵੇ ਜੋ ਸ਼ੇਅਰ ਕਰਨੀ ਹੋਵੇ।
ਹਾਂਜੀ ਹਾਂਜੀ। ਖਾਸ ਚੀਜ਼ ਵੀਰੇ ਇਹੀ ਹੈ, ਦੇਖੋ ਬਰੀਡ ਤੇ ਕੰਮ ਕਰੋ ਜੀ, ਚੰਗੀ ਬਰੀਡ ਭਾ ਲੈ ਲਓ, ਚਾਹੇ ਇੱਕ ਮੈਂਹ ਲੈ ਲਓ।
ਹੂੰ
ਜੇ ਆਪਾਂ ਮੰਨ ਲਓ ਵੀ ਕਿਸੇ ਭਰਾ ਨੇ ਦਸ ਪਸ਼ੂ ਪਾਉਣੇ ਆ, ਉਹ ਦੋ ਮਹੀਆਂ ਚੰਗੀਆਂ ਲੈ ਲੇ।
ਹੂੰ ਹੂੰ ਠੀਕ ਹੈ।
ਸਬਰ ਜ਼ਰੂਰ ਕਰਨਾ ਪਊਗਾ।
ਹੂੰ
ਇਹ ਨਹੀਂ ਹੈ ਵੀ ਆਪਾਂ ਅੱਜ ਮੈਂ ਲੈ ਲਈ ਤੇ ਆਪਣਾ ਦਸ ਦਿਨ ਸਾਲ ਨੂੰ ਆਪਣਾ ਦੁੱਗਣਾ ਫਾਰਮ ਹੋ ਜੇ, ਹਨਾ।
ਹੂੰ
ਕਿਉਂਕਿ ਮੈਂ ਦੋ ਹਜ਼ਾਰ ਉੱਨੀ ਤੋਂ ਲੱਗੇ ਆ, ਹਜੇ ਆਪਣੇ ਕੋਲ ਸੱਤ ਕੁ ਮਹੀਆਂ ਹੋਈਆਂ ਸਾਰੀਆਂ ਜੀ।
ਹੂੰ ਠੀਕ ਹੈ।
ਹੁਣ ਆਪਾਂ ਖਰੀਦ ਖਰੀਦ ਕੇ ਕਿੰਨੀਆਂ ਕੁ ਬੰਨੀ ਜਾਵਾਂਗੇ, ਤੁਹਾਨੂੰ ਵੀ ਪਤਾ ਹਨਾ।
ਹਾਂ ਹਾਂ, ਬਰੀਡ ਘਰ ਦੀ ਹੋਵੇ ਤਾਂ ਨਾ।
ਹਾਂਜੀ, ਘਰ ਦੀ ਬਰੀਡ ਤਿਆਰ ਹੋਵੇ, ਚੰਗਾ ਸੀਮਨ ਵਰਤੋ।
ਹੂੰ
ਮੇਨ ਚੀਜ਼ ਇੱਥੇ ਆ ਜਾਂਦੀ ਹੈ ਵੀ ਸੀਮਨ ਪੱਖੋਂ ਮਾਰ ਬਹੁਤ ਪੈਂਦੀ ਹੈ, ਆਪਣੇ ਕਿਸਾਨ ਨੂੰ ਪੈ ਵੀ ਰਹੀ ਹੈ।
ਹੂੰ ਪੈ ਵੀ ਰਹੀ।
ਮੈਂ ਵੈਸੇ ਚਲੋ ਪਸ਼ੂ ਚੰਗੇ ਸੀ, ਫਿਰ ਵੀ ਬਾਰਾਂ ਤੇਰਾਂ ਚੌਦਾਂ ਕਿੱਲੋ ਵਾਲੀਆਂ ਦੇਸੀ ਮਹੀਆਂ ਆਪਣੇ ਕੋਲ ਸੀਗੀਆਂ, ਉਹਨਾਂ ਦੇ ਸੀਮਨ ਪੱਖੋਂ ਬਹੁਤ ਮਾਰ ਪਈ ਵੀਰੇ।
ਹੂੰ
ਸੀਮਨ ਕਿਉਂ ਡਾਕਟਰ ਤੋਂ ਲਵਾ ਲੈਂਦੇ, ਚਲੋ ਨੌਲੇਜ ਰੱਖਦੇ ਨਹੀਂ ਸੀ ਵੀ ਕਿਹੋ ਜਿਹਾ ਲਾ ਗਿਆ, ਪੈਸੇ ਵੀ ਬਹੁਤ ਦਿੱਤੇ ਆ ਸੀਮਨਾਂ ਦੇ, ਪਰ ਰਿਜ਼ਲਟ ਵੀ ਆਪਾਂ ਨੂੰ ਜ਼ੀਰੋ ਰਿਹਾ, ਹਨਾ।
ਹੂੰ ਪੈਸੇ ਬਹੁਤ। ਹੂੰ ਠੀਕ ਹੈ।
ਸੀਮਨ ਖੁਦ ਲੈ ਆਓ, ਹਿਸਾਰ ਯੂਨੀਵਰਸਿਟੀ ਵਗ ਜਾਓ, ਜਾਂ ਆਪਣੀ ਨਾਭੇ ਯੂਨੀਵਰਸਿਟੀ ਹੈ, ਜਾਂ ਆਪਣੀ ਗੁਰਬਾਸੂ ਆ, ਇਹਦਾ ਸੀਮਨ ਵੀ ਆਪਾਂ ਯੂਜ਼ ਕਰ ਲਾਂਗੇ ਨਾ, ਫੇਰ ਵੀ ਆਪਾਂ ਨੂੰ ਸਹੀ ਰਿਜ਼ਲਟ ਮਿਲਣਗੇ।
ਹੂੰ ਹੂੰ ਹਾਂ ਹੂੰ ਹਾਂ, ਜਾਂ ਜਿਵੇਂ ਮੇਲੇ ਲੱਗੀ ਜਾਂਦਾ ਉੱਥੇ ਤੁਸੀਂ ਡਾਕਟਰ ਨੂੰ ਨਾਲ ਲੈ ਜਾਓ,
ਹਾਂਜੀ, ਮੇਲੇ ਲੱਗੀ ਜਾਂਦੇ ਵੀ ਉੱਥੋਂ ਆਪਣੇ ਕਿਸੇ ਡਾਕਟਰ ਮਿੱਤਰ ਹੁੰਦਾ ਹੀ ਹੈ ਜੀ, ਸਟਰਾਪ ਪਵਾ ਲਓ ਜੀ, ਉਹ ਲਵਾ ਲਓ, ਹਨਾ।
ਸਟਾਫ ਹਾਂ ਪਵਾ ਲਿਓ। ਹੂੰ ਹਾਂ, ਕਿਉਂਕਿ ਪਤਾ ਹੀ ਹੁੰਦਾ ਮਨ ਸਾਲ 'ਚ ਆਪਣੇ ਪੰਜ ਚਾਰ ਚਾਹੀਦੇ ਆ ਨਾ, ਉਨੇ ਕੁ ਵਧੀਆ ਪਵਾ ਲਓ ਸੀ।
ਹਾਂਜੀ ਹਾਂ। ਹੁਣ ਜਿਵੇਂ ਚਲੋ ਮੇਰੇ ਕੋਲੇ ਪਸ਼ੂ ਆ ਜੀ, ਮੇਰੀ ਮੈਂ ਮੰਨ ਲਓ ਵੀ ਅੱਜ ਹੀਟ 'ਚ ਜਾਂ ਰਾਤ ਨੂੰ ਆ ਗਈ, ਤਾਂ ਮੈਂ ਹੁਣ ਗੱਡੀ ਲੈ ਕੇ ਚੱਲ ਜਾਣਾ, ਤੜਕੇ ਨੂੰ ਲਿਆ ਕੇ ਇਹਦੇ ਸੀਮਨ ਭਰਾਉਣਾ, ਜਿਹੜਾ ਸੋਚ ਲਿਆ ਉਹੀ ਭਰਾਉਣਾ, ਪਰ ਲਿਆਉਣਾ ਅਗਲੇ ਦੇ ਘਰੋਂ।
ਹੂੰ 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 ਠੀਕ ਹੈ। ਹੂੰ ਹਾਂ
ਉਹ ਚਾਹੇ ਅਗਲਾ ਡੁਪਲੀਕੇਸੀ ਦੇ ਰਿਹਾ, ਚਾਹੇ ਕੁਛ ਦੇ ਰਿਹਾ, ਤਾਂ ਮਨ ਨੂੰ ਤਸੱਲੀ ਤਾਂ ਹੈ ਵੀ ਆਪਾਂ ਉਹਦੇ ਘਰੋਂ ਲਿਆ ਕੇ ਪਾਇਆ, ਹਨਾ।
ਹੂੰ ਬਾਕੀ ਇਹ ਚੰਗੇ ਫਾਰਮ ਨੇ, ਵੀਹ ਪੱਚੀ ਪਸ਼ੂ ਆਪਣੇ ਕੋਲ ਹੈਗੇ ਨੇ, ਤਾਂ ਤੁਸੀਂ ਮੰਨ ਲਓ ਸਿਲੰਡਰ ਵਗੈਰਾ ਆਪ ਦਾ ਵੀ ਲੈ।
ਹਾਂ ਹਾਂਜੀ, ਸਿਲੰਡਰ ਵਗੈਰਾ ਰੱਖ ਸਕਦੇ ਜੀ, ਹਨਾ।
ਹੂੰ ਕਿਉਂਕਿ ਇਸ ਮੈਟਰ ਤੇ ਵੀ ਦੋਸਤ ਆਪਾਂ ਗੱਲ ਕਰਾਂਗੇ ਲਵਪ੍ਰੀਤ, ਅਗਲੀ ਵੀਡੀਓ 'ਚ ਕਰਾਂਗੇ ਸੀਮਨ ਵਾਲੀ ਡਿਟੇਲ 'ਚ।
ਹਾਂਜੀ ਹਾਂ, ਕੋਈ ਗੱਲ ਨਹੀਂ ਵੀਰੇ, ਜ਼ਰੂਰ ਵੀਰੇ।
ਤੇ ਬਹੁਤ ਬਹੁਤ ਧੰਨਵਾਦ ਬਾਈਆਂ ਦਾ ਹਨਾ, ਮੈਨੂੰ ਵੀ, ਕਿਉਂਕਿ ਆਪਾਂ ਆਪ ਪਸ਼ੂ ਰੱਖਦੇ ਹਾਂ ਤਾਂ ਜ਼ਰੂਰੀ ਹੈ ਵੀ ਯਾਰ ਪਸ਼ੂ ਟਾਈਮ ਨਾਲ ਅੰਦਰ ਹੋਣ।
ਹਾਂਜੀ ਹਾਂਜੀ। ਸੋ ਹਾਂਜੀ ਹਾਂ ਵੀਰੇ।
ਤੇ ਉਹ ਸਾਰੀ ਆਪਾਂ ਗੱਲਬਾਤ ਕਰਾਂਗੇ ਕਿਹੜੇ ਸੀਮਨ ਚੰਗੇ ਨੇ ਹਨਾ, ਲਵਪ੍ਰੀਤ ਕਿਹੜੇ ਵਰਤਦਾ, ਬੈਠਾਂਗੇ ਕਦੇ ਫੇਰ ਡਿਟੇਲ 'ਚ।
ਹਾਂਜੀ,
ਤੇ ਧੰਨਵਾਦ। ਲਵਪ੍ਰੀਤ, ਇੱਕ ਨੰਬਰ ਬੋਲ ਦੀ ਆਪਣਾ।
ਨੰਬਰ ਆਪਣਾ ਬਾਹਠ ਅੱਠ ਸੌ ਇੱਕ ਵੀਰੇ, ਪੰਤਾਲੀ ਜ਼ੀਰੋ ਅਠੱਤੀ ਜੀ।
ਹੂੰ ਪੰਤਾਲੀ ਜ਼ੀਰੋ ਅਠੱਤੀ ਨੰਬਰ ਆਪਾਂ ਕਰ ਦਾਂਗੇ ਮੈਂਸ਼ਨ ਵੀਡੀਓ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ,
ਤੇ ਜਰੂਰ ਦੱਸੋ ਦੋਸਤੋ ਬਾਈ ਲਵਪ੍ਰੀਤ ਦੀਆਂ ਗੱਲਾਂ ਬਾਤਾਂ ਕਿਵੇਂ ਲੱਗੀਆਂ। ਤੇ ਧੰਨਵਾਦ ਸਾਰਿਆਂ ਦਾ।
ਧੰਨਵਾਦ ਵੀਰੇ ਤੁਹਾਡਾ ਵੀ ਬਹੁਤ ਬਹੁਤ।
ਠੀਕ ਹੈ ਬਾਈ।